ਕੌੜਾ ਸੱਚ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਤੁਸੀਂ ਇੱਥੇ ਆ ਕੇ ਇੱਥੇ ਦੇ ਸਿਸਟਮ ਦੇ ਵਿੱਚ ਜਿਹੜੇ ਗੈਪਸ ਤੁਹਾਨੂੰ ਦਿਖਣ ਲੱਗ ਜਾਂਦੇ ਆ, ਉਹ ਇਸ ਤਰ੍ਹਾਂ ਹੁੰਦਾ ਜਿਵੇਂ ਤੁਹਾਡਾ ਕੋਈ ਤੀਜਾ ਨੇਤਰ ਖੁੱਲ੍ਹ ਗਿਆ ਹੋਵੇ।
ਹੂੰ।
ਜੰਮਦੇ ਬੱਚੇ ਦੇ ਹੱਥ 'ਚ ਅੱਜ ਡਿਵਾਈਸ ਹੈ, ਹੈ ਨਾ, ਆਈਪੈਡ ਦੇ ਦਿੰਦੇ ਆ, ਆਈਫੋਨ ਦੇ ਦਿੰਦੇ ਆ।
ਆਹੋ। ਆਂਦੇ।
ਮਾਪਿਆਂ ਦੇ ਜਿਹੜੇ ਅੱਜ ਦੇ ਜਿਹੜੇ ਜ਼ਮਾਨੇ ਦੇ ਉਹਨਾਂ ਦੇ ਰੁਝੇਵੇਂ ਇੰਨੇ ਵੱਧ ਗਏ ਆ ਵੀ ਉਹਨਾਂ ਕੋਲ ਸਮਾਂ ਨਹੀਂ ਹੈਗਾ ਕਿ ਉਹ ਆਪਣੇ ਬੱਚੇ ਨੂੰ ਗੁਰਮਤਿ ਦੀ ਸੇਧ ਦੇ ਸਕਣ।
ਬਿਲਕੁਲ ਠੀਕ ਹੈ। ਹੂੰ।
ਆਨੇ ਬਹਾਨੇ ਉਹਦਾ ਨੁਕਸਾਨ ਇਹ ਹੋ ਜਾਂਦਾ ਕਿ ਬੱਚੇ ਜਦੋਂ ਕਿਸੇ ਵੀ ਤਰ੍ਹਾਂ ਦਾ ਕੰਟੈਂਟ ਦੇਖਦੇ ਇਸ ਤਰੀਕੇ ਦੇ ਨਾਲ ਦਾ, ਜਾਣੇ ਅਣਜਾਣੇ ਅਸੀਂ ਪੱਛਮੀ ਸੱਭਿਅਤਾ ਦਾ ਕਹਿ ਲਈਏ ਜਾਂ ਕੁਝ ਇਸ ਤਰ੍ਹਾਂ ਦੇ ਕੰਟੈਂਟ ਦੇ ਨਾਲ ਬੱਚਿਆਂ ਨੂੰ ਐਕਸਪੋਜ਼ਡ ਕਰ ਦਿੰਦੇ ਆ।
ਹੂੰ। ਕਿਸ ਤਰ੍ਹਾਂ ਦਾ ਜਿਹੜਾ ਤੁਹਾਡੇ ਕੋਲ ਕੰਸੈਪਟ ਸੀ ਜਿਹੜਾ ਤੁਸੀਂ ਉਹ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਰਹੇ ਹੋ?
ਬੱਚੇ ਦੇਖਦੇ ਆ baby shark to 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 ਜਾਂ ਹੈ ਨਾ, ਜਾਂ ਟਵਿੰਕਲ ਟਵਿੰਕਲ ਲਿਟਲ ਸਟਾਰ ਜਾਂ ਹੋਰ ਸਾਰੀਆਂ ਚੀਜ਼ਾਂ, ਅਤੇ ਅਸੀਂ ਸੋਚਿਆ ਵੀ ਕਿਉਂ ਨਾ ਇਹਨਾਂ ਨੂੰ ਹੀ ਆਪਾਂ ਮੋਡੀਫਾਈ ਕਰਕੇ ਬੱਚਿਆਂ ਨੂੰ ਪੰਜਾਬੀਅਤ ਦੇ ਨਾਲ ਜੋੜੀਏ, ਬੱਚਿਆਂ ਨੂੰ ਗੁਰਬਾਣੀ ਨਾਲ ਜੋੜੀਏ, ਆਪਣੇ ਸੱਭਿਆਚਾਰ ਦੇ ਨਾਲ ਜੋੜੀਏ।
ਲਿਟਲ ਸਟਾਰ ਹੈ।
ਕੋਈ ਫਲਾਣੀ ਵੀਡੀਓ ਦੇਖ ਕੇ ਬੱਚੇ ਨੇ ਪੰਜ ਪਿਆਰਿਆਂ ਦੇ ਨਾਮ ਸਿੱਖ ਲਏ, ਦਸਾਂ ਗੁਰੂਆਂ ਦੇ ਨਾਮ ਸਿੱਖ ਲਏ, ਪੰਦਰਾਂ ਭਗਤਾਂ ਦੇ ਨਾਮ ਬੱਚਿਆਂ ਨੂੰ ਛੱਡ ਕੇ ਵੱਡਿਆਂ ਨੂੰ ਵੀ ਨਹੀਂ ਯਾਦ ਸੀਗੇ, ਜਿਹੜੇ ਕਿ ਉਹ ਵੀਡੀਓਜ਼ ਦੇਖ ਕੇ ਉਹ ਜਿਹੜੇ ਉਹਨਾਂ ਨੇ ਯਾਦ ਕਰ ਲਏ।
ਹੂੰ। ਹੂੰ।
ਕਿ ਅਸੀਂ ਘਰ ਘਰ ਤੱਕ ਜਿਹੜਾ ਐਨੀਮੇਸ਼ਨ ਦੇ ਜ਼ਰੀਏ ਅਸੀਂ ਗੁਰਸਿੱਖੀ ਦਾ ਪ੍ਰਚਾਰ ਅਸੀਂ ਕਿਵੇਂ ਕਰ ਸਕਦੇ ਹਾਂ, ਉਹਨੂੰ ਲੈ ਕੇ ਤੁਰੇ ਹਾਂ। ਇਹ ਖੁਸ਼ੀਆਂ ਦਾ ਖਜ਼ਾਨਾ ਕਰਕੇ ਪਹਿਲੀ ਕਿਤਾਬ ਜਿਹੜੀ ਜੀ ਮੈਂ ਲਿਖੀ ਸੀ। ਦੂਸਰੀ ਕਿਤਾਬ ਜਿਹੜੀ ਸੁੱਖ ਸੁਨੇਹੜੇ, ਸੁੱਖਾਂ ਦੇ ਸੁਨੇਹੜੇ, ਉਹ ਲੈ ਕੇ ਆਇਆ ਸੀ।
ਹਾਂ।
ਦੇਖੋ, ਸ਼ੁਕਰਾਨੇ ਵਿੱਚ ਖੁਸ਼ੀ ਹੈ, ਅਰਦਾਸ ਦੇ ਵਿੱਚ ਖੁਸ਼ੀ ਹੈ, ਧੁਰ ਦੇ ਨਾਲ ਜੁੜਨ ਦੇ ਵਿੱਚ ਖੁਸ਼ੀ ਹੈ, ਰਿਸ਼ਤਿਆਂ ਨੂੰ ਸੰਭਾਲਣ ਦੇ ਵਿੱਚ ਖੁਸ਼ੀ ਹੈ।
ਹੂੰ। ਹੂੰ, ਬਿਲਕੁਲ ਠੀਕ ਹੈ।
ਖਾਸ ਮੁਲਾਕਾਤ, ਖਾਸ ਮੁਲਾਕਾਤ।
ChardikalaTime ਟੀਵੀ ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਡੇ ਸਟੂਡੀਓ ਦੇ ਵਿੱਚ ਉਹ ਸ਼ਖਸੀਅਤ ਮੌਜੂਦ ਹੈ, ਬੇਸ਼ੱਕ ਪੰਜਾਬ ਦੀ ਧਰਤੀ ਤੋਂ ਉੱਠ ਕੇ ਆਸਟ੍ਰੇਲੀਆ ਵਿਖੇ ਪਹੁੰਚੇ, ਚੰਗੀ ਮਿਹਨਤ ਕੀਤੀ, ਮਿਹਨਤ ਦੇ ਨਾਲ ਨਾਲ ਗੁਰਬਾਣੀ ਦੇ ਨਾਲ ਜਿਹੜਾ ਗੁ- ਗਿਆਨ ਵੀ ਜਿਹੜਾ ਰੱਖਦੇ ਨੇ, ਗੁਰਬਾਣੀ ਦੇ ਨਾਲ ਲੋਕਾਂ ਨੂੰ ਜੋੜਦੇ ਵੀ ਨੇ ਤੇ ਨਾਲ ਹੀ ਬੱਚਿਆਂ ਨੂੰ ਖਾਸ ਤੌਰ ਤੇ, ਕਿਉਂਕਿ ਜੇਕਰ ਅੱਜ ਦੇ ਯੁੱਗ ਦੀ ਗੱਲ ਕੀਤੀ ਜਾਵੇ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ, ਕਿਉਂਕਿ ਬੱਚੇ ਜਿਹੜੇ ਨੇ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਜਿਹੜਾ ਗੁਰਬਾਣੀ ਦੇ ਨਾਲ ਜੁੜਦੇ ਨੇ। ਅਜਿਹੀਆਂ ਜਿਹੜੀਆਂ ਸੇਵਾਵਾਂ ਨੇ ਉਹ ਲਗਾਤਾਰ ਕਰ ਰਹੇ ਨੇ। ਬੜੀਆਂ ਪੰਥ ਦੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਵੱਲੋਂ ਉਹਨਾਂ ਨੂੰ ਜਿਹੜਾ ਸ਼ਨ- ਸਨਮਾਨ ਆ ਉਹ ਦਿੱਤਾ ਗਿਆ। ਇਹ ਸਾਰੀ ਜਿਹੜੀ ਅਸੀਂ ਗੱਲਬਾਤ ਕਰਾਂਗੇ, ਸਭ ਤੋਂ ਪਹਿਲਾਂ ਉਹਨਾਂ ਦੇ ਜੀਵਨ ਤੇ ਝਾਤ ਮਾਰਦੇ ਹਾਂ, ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ParminderSingh ਜੀ, ਸਭ ਤੋਂ ਪਹਿਲਾਂ ਦੱਸੋ ਵੀ ਜੀਵਨ ਦੀ ਸ਼ੁਰੂਆਤ ਕਿਵੇਂ ਹੋਈ, ਕਿਉਂਕਿ ਇਨਸਾਨ ਦੀ ਜੀਵਨ ਦੀ ਸ਼ੁਰੂਆਤ ਹੁੰਦੀ ਹੈ ਵੱਖਰੇ ਵੱਖਰੇ ਤਰੀਕੇ ਦੇ ਨਾਲ ਹੁੰਦੀ ਹੈ।
ਜੀ।
ਤੁਹਾਡੇ ਜੀਵਨ ਦੀ ਸ਼ੁਰੂਆਤ ਕਿਵੇਂ ਹੋਈ?
ਹਰੇਕ ਦੇ ਜੀਵਨ ਦੇ ਵਿੱਚ ਕੋਈ ਨਾ ਕੋਈ ਕੁਛ ਨਾ ਕੁਛ ਇਸ ਤਰ੍ਹਾਂ ਦਾ ਵਾਪਰ ਜਾਂਦਾ ਜਿਸ ਦੇ ਨਾਲ ਉਹਨੂੰ ਜਾਂ ਤਾਂ ਪੁਸ਼ ਮਿਲਦਾ ਜਾਂ ਤਾਂ ਉਹ ਤਾਂਹ ਨੂੰ ਚਲੇ ਜਾਂਦਾ ਜਾਂ ਠਾਹ ਨੂੰ ਚਲੇ ਜਾਂਦਾ।
ਬਿਲਕੁਲ। ਹਮ, ਜਾਂ ਫਿਰ ਜਾਂ ਡਾਊਨ ਹੋ ਜਾਂਦਾ, ਬਿਲਕੁਲ।
ਹਾਂਜੀ, ਅਤੇ ਪਰਮੇਸ਼ਰ ਦੀ ਦਇਆ ਦੇ ਨਾਲ ਮੇਰੇ ਜੀਵਨ ਦੇ ਵਿੱਚ ਵੀ ਬੜੇ ਉਤਾਰ ਚੜ੍ਹਾਅ ਆਏ ਅਤੇ ਉਹਨਾਂ ਦੇ ਵਿੱਚੋਂ ਜਿਹੜੀ ਵੱਡੀ ਗੱਲ ਇਹ ਹੈ ਕਿ ਜਦੋਂ ਤੁਹਾਡੇ ਜੀਵਨ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਤੁਸੀਂ ਉਹਦੇ ਵਿੱਚੋਂ ਕੀ ਕੱਢਣਾ ਜਾਂ ਕੀ ਪਾਉਣਾ ਹੈ ਤੁਸੀਂ ਤੈਅ ਕਰਨਾ ਹੁੰਦਾ।
ਹੂੰ। ਹੂੰ
ਜੇ ਤਾਂ ਸੰਸਕਾਰ ਚੰਗੇ ਹੋਣਗੇ ਤਾਂ ਓਬਵੀਅਸਲੀ ਤੁਹਾ ਤੁਸੀਂ ਅਗਾਂਹ ਵਧੂ ਸੋਚ ਰੱਖ ਰੱਖਦੇ ਹੋਵੋਗੇ ਤਾਂ ਤੁਸੀਂ ਚੜ੍ਹਦੀ ਕਲਾ ਵੱਲ ਜਾਵੋਗੇ, ਅਤੇ ਜੇ ਸੰਸਕਾਰ ਨਾ ਸਹੀ ਹੋਣ ਤਾਂ ਓਬਵੀਅਸਲੀ ਤੁਹਾਡਾ ਜਿਹੜਾ ਉਹ ਨਿਗਾਰ ਵੱਲ ਜਾਣਾ ਤੈਅ ਹੈ।
ਹੂੰ ਬਿਲਕੁਲ। ਤਾਂ ਬਿਲਕੁਲ।
ਸੋ ਮੈਂ ਬੜਾ ਖੁਸ਼ਕਿਸਮਤ ਸਮਝਦਾ ਆਪਣੇ ਆਪ ਨੂੰ ਕਿ ਮੇਰੇ ਮਾਤਾ ਪਿਤਾ ਵੱਲੋਂ ਮੈਨੂੰ ਸੰਸਕਾਰ ਚੰਗੇ ਮਿਲੇ। ਉਸ ਤੋਂ ਬਾਅਦ ਸੰਗਤ ਵਿੱਚ ਜਾਣ ਦਾ ਮੈਨੂੰ ਮੌਕਾ ਮਿਲਦਾ ਰਿਹਾ ਅਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੀਰਤਨ ਦੀ ਦਾਤ ਮਿਲੀ ਅਤੇ ਆਪਣੀ ਪੜ੍ਹਾਈ ਤੋਂ ਬਾਅਦ ਫਿਰ ਆਸਟ੍ਰੇਲੀਆ ਜਾਣ ਦਾ ਮੌਕਾ ਮਿਲਿਆ।
ਹੂੰ ਹੂੰ
ਅਤੇ ਜਿਹੜੀ ਮੂਲ ਰੂਪ ਦੇ ਵਿੱਚ ਜਿਹੜੀ ਸੋਚ ਹਮੇਸ਼ਾ ਇਹੀ ਸੀ ਕਿ ਜਿੱਥੇ ਵੀ ਜਾਣਾ ਸੰਗਤ ਦੀ ਚਰਨ ਸ਼ਰਨ ਦੇ ਵਿੱਚ ਰਹਿਣਾ ਅਤੇ ਸੇਵਾ ਕਰਨੀ ਹੈ, ਡਟ ਕੇ ਸੇਵਾ ਕਰਨੀ ਹੈ।
ਹੂੰ ਠੀਕ ਹੈ। ਆਸਟ੍ਰੇਲੀਆ ਦੀ ਤੁਸੀਂ ਗੱਲ ਕੀਤੀ ਹੈ, ਤੁਸੀਂ ਕਿਹਾ ਵੀ ਮੈਂ ਕੀਰਤਨ ਦੀ ਜਿਹੜੀ ਹੈ ਗੁੜ੍ਹਤੀ ਜਿਹੜੀ ਹੈ ਪਰਿਵਾਰ ਵੱਲੋਂ ਮਿਲੀ ਹੈ।
ਹਾਂਜੀ,
ਇੰਡੀਆ ਤੋਂ ਆਸਟ੍ਰੇਲੀਆ ਤੱਕ ਦਾ ਸਫ਼ਰ ਇਹ ਕਿਵੇਂ ਜਿਹੜੀ ਸਬੱਬ ਬਣਿਆ ਵੀ ਹਾਂ?
ਦੇਖੋ, ਮੈਂ ਇੱਥੇ ਮੇਰੀ ਪੜ੍ਹਾਈ ਇੱਥੇ ਦੀ ਹੈ, ਮੈਂ ਇੱਥੇ ਆਪਣੀ ਗ੍ਰੈਜੂਏਸ਼ਨ ਇੱਥੇ ਹੀ ਕੀਤੀ ਹੈ।
ਹੂੰ
ਉਸ ਤੋਂ ਬਾਅਦ ਜਿਵੇਂ ਕਿ ਪੰਜਾਬ ਦੇ ਵਿੱਚ ਕਲਚਰ ਹੈਗਾ ਥੋੜ੍ਹਾ ਬਾਹਰ ਜਾਣ ਦਾ ਰੁਝਾਨ, ਇਹ ਉਦੋਂ ਵੀ ਸੀ ਵੀਹ ਸਾਲ ਪਹਿਲਾਂ ਵੀ ਜਦੋਂ ਮੈਂ ਗਿਆ, ਅਤੇ ਉਦੋਂ ਸਾਡੇ ਪਰਿਵਾਰਾਂ ਦੇ ਵਿੱਚ ਖਾਸ ਕਰਕੇ ਦੁਆਬੇ ਦੇ ਵਿੱਚ ਇਹ ਬਹੁਤ ਜ਼ਿਆਦਾ ਰੁਝਾਨ ਸੀਗਾ।
ਹੂੰ ਹੂੰ ਓਕੇ। ਹੂੰ ਹੂੰ
ਸਾਡੇ ਪਰਿਵਾਰਾਂ ਦੇ ਵਿੱਚੋਂ ਬਹੁਤ ਸਾਰੇ ਸੱਜਣ ਬਾਹਰ ਗਏ ਸਨ ਅਤੇ ਮੈਂ ਵੀ ਫਿਰ ਦੇਖਾ ਦੇਖੀ ਇੰਗਲੈਂਡ ਗਿਆ ਉੱਥੇ। ਉਦੋਂ ਬਾਅਦ ਮੈਂ ਇੱਥੇ ਆ ਕੇ ਮਨ ਬਣਾ ਲਿਆ ਸੀ ਕਿ ਮੈਂ ਇੱਥੇ ਹੀ ਰਹਿਣਾ, ਇੱਥੇ ਹੀ ਸੇਵਾ ਕਰਨੀ ਹੈ, ਇੱਥੇ ਹੀ ਵਿਚਰਨਾ।
ਹੂੰ
ਲੇਕਿਨ ਮੈਂ ਇੱਕ ਕੌੜਾ ਸੱਚ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਤੁਸੀਂ ਇੱਥੇ ਆ ਕੇ ਇੱਥੇ ਦੇ ਸਿਸਟਮ ਦੇ ਵਿੱਚ ਜਿਹੜੇ ਗੈਪਸ ਤੁਹਾਨੂੰ ਦਿਖਣ ਲੱਗ ਜਾਂਦੇ, ਉਹ ਇਸ ਤਰ੍ਹਾਂ ਹੁੰਦਾ ਜਿਵੇਂ ਤੁਹਾਡਾ ਕੋਈ ਤੀਜਾ ਨੇਤਰ ਖੁੱਲ੍ਹ ਗਿਆ ਹੋਵੇ।
ਹੂੰ ਹੂੰ
ਹਾਲਾਂਕਿ ਦੇਸ਼ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਸਾਰੀਆਂ ਚੀਜ਼ਾਂ ਹੈਗੀਆਂ ਨੇ, ਮੌਜੂਦ ਹੈ, ਔਰ ਖਾਸ ਕਰਕੇ ਜਿਹੜਾ ਸਾਡਾ ਆਪਣਾਪਨ ਹੈ, ਜਿਹੜੀ ਰੂਹ ਹੈ, ਉਹ ਇੱਥੇ ਹੀ ਹੈ।
ਬਿਲਕੁਲ ਬਿਲਕੁਲ।
ਇੱਥੇ ਦੀ ਮਿੱਟੀ ਦੀ ਜਿਹੜੀ ਖਿੱਚ ਹੈ ਉਹ ਹਮੇਸ਼ਾ ਹੈ। ਲੇਕਿਨ ਫਿਰ ਵੀ ਜਦੋਂ ਜਿਹੜਾ ਸਿਸਟਮ ਦਾ ਜਿਹੜਾ ਗੈਪ ਹੈ ਨਾ, ਉਹ ਤੁਹਾਨੂੰ ਸਹਿਜ ਸੁਭਾਅ ਦਿਖਣ ਲੱਗ ਜਾਂਦਾ ਜਦੋਂ ਤੁਸੀਂ ਇੱਕ ਵਾਰੀ ਬਾਹਰੋਂ ਗੇੜਾ ਲਾ ਕੇ ਆ ਜਾਂਦੇ।
ਹੂੰ ਅੱਜ ਕੱਲ੍ਹ ਦੌੜ ਬੜੀ ਲੱਗੀ ਪਈ ਆ, ਬੇਸ਼ੱਕ ਥੋੜ੍ਹਾ ਰੁਝਾਨ ਹੁਣ ਘੱਟ ਗਿਆ। ਆਹ ਪਿਛਲੇ ਦੋ ਚਾਰ ਸਾਲਾਂ ਦੀ ਗੱਲ ਕੀਤੀ ਹੈ, ਬੜੀ ਦੌੜ ਸੀ ਵੀ ਹਾਂ ਪਰਿਵਾਰ ਦੇ ਵਿੱਚ ਬੱਚਾ ਬੱਚਾ ਹੁੰਦਾ ਸੀ ਅਤੇ ਕਹਿੰਦਾ ਸੀ ਵੀ ਹਾਂ ਆਸਟ੍ਰੇਲੀਆ ਭੇਜ ਦਈਏ, ਅਮਰੀਕਾ ਭੇਜ ਦਈਏ, ਕੈਨੇਡਾ ਭੇਜ ਦਈਏ, ਇਹ ਬੜਾ ਰੁਝਾਨ ਚੱਲ ਰਿਹਾ ਸੀ।
ਜੀ ਜੀ
ਪਰ ਹੌਲੀ ਹੌਲੀ ਜਿਹੜਾ ਹੁਣ ਅੱਜ ਰੁਝਾਨ ਆ ਘੱਟਦਾ ਗਿਆ। ਤੁਸੀਂ ਕਿੰਨੀ ਕੁ ਸਟਰਗਲ ਕੀਤੀ ਹੈ ਜਾਂ ਫਿਰ ਜਾਂਦੇ ਵਾਰੀ ਜਾਂ ਮੈਨੂੰ ਲੱਗਦਾ ਕਿ ਕੋਈ ਕਿਸੇ ਦਾ ਹੱਥ ਮਿਲਿਆ ਸੀ ਜਾਂ ਨਹੀਂ?
ਦੇਖੋ, ਮੈਂ ਜਦੋਂ ਆਸਟ੍ਰੇਲੀਆ ਗਿਆ ਉਸ ਵੇਲੇ ਬਿਲਕੁਲ ਸਟਰਗਲ ਦਾ ਸਮਾਂ ਸੀਗਾ। ਦੋ ਹਜ਼ਾਰ ਅੱਠ ਦੇ ਵਿੱਚ, ਸੱਤ ਦੇ ਵਿੱਚ ਇੱਕ ਰਿਸੈਸ਼ਨ ਦਾ ਸਮਾਂ ਚੱਲ ਰਿਹਾ ਸੀਗਾ।
ਹੂੰ
ਜੋਬਾਂ ਬਹੁਤ ਈਜ਼ੀਲੀ ਐਕਸੈਸਿਬਲ ਨਹੀਂ ਸੀਗੀਆਂ, ਮਿਲ ਰਹੀਆਂ ਸੀਗੀਆਂ, ਅਤੇ ਮੈਂ ਵੀ ਜਾ ਕੇ ਉੱਥੇ ਟੈਕਸੀ ਚਲਾਈ ਪਹਿਲਾਂ, ਹੋਰ ਜਿੰਨੇ ਵੀ ਆਪਣੇ ਕੰਮ ਕਰ ਸਕਦਾ ਸੀ ਜੇ ਕੀਤੇ ਆ, ਜਿਹੜੇ ਬਿਲਕੁਲ ਲੈਵਲ ਵਨ ਵਾਲੇ ਕੰਮ ਕਹਿ ਸਕਦੇ ਹਾਂ ਆਪਾਂ।
ਹੂੰ
ਅਤੇ ਪਰ ਮੈਨੂੰ ਇਹ ਲੱਗਦਾ ਕਿ ਇਹ ਸਾਰੀਆਂ ਚੀਜ਼ਾਂ ਕਿਸੇ ਨਾ ਕਿਸੇ ਤਰੀਕੇ ਤੁਹਾਨੂੰ ਇੱਕ ਰਾਹ ਦਿਖਾ ਰਹੀਆਂ ਹੁੰਦੀਆਂ।
ਹੂੰ
ਜੇ ਤੁਹਾਡੀ ਮੰਜ਼ਿਲ ਤੈਅ ਹੁੰਦੀ ਆ, ਮੇਰੀ ਮੰਜ਼ਿਲ ਦੇ ਵਿੱਚ ਇਹ ਸੀਗਾ ਕਿ ਮੈਂ ਆਪਣੀ ਡਿਗਰੀ ਪੂਰੀ ਕਰਕੇ ਇੱਕ ਚੰਗੀ ਨੌਕਰੀ ਜ਼ਰੂਰ ਕਰਨੀ ਹੈ।
ਹੂੰ
ਅਤੇ ਜੋ ਸਾਡੇ ਪਰਿਵਾਰ ਦੇ ਵਿੱਚੋਂ ਵੀ ਇਹ ਇੱਕ ਪੁਸ਼ ਸੀਗਾ ਕਿ ਮੇਰੇ ਪਿਤਾ ਜੀ ਵੱਲੋਂ ਖਾਸ ਕਰਕੇ ਹਮੇਸ਼ਾ ਇਹ ਸਿੱਖਿਆ ਮੈਨੂੰ ਮਿਲੀ ਕਿ persistence is the success to key, ਕਿ ਹਮੇਸ਼ਾ ਅਨੁਸ਼ਾਸਨ ਦੇ ਵਿੱਚ ਰਹਿਣਾ ਔਰ ਹਮੇਸ਼ਾ ਮਿਹਨਤ ਦਾ ਪੱਲਾ ਨਹੀਂ ਛੱਡਣਾ।
ਤੇ ਫਿਰ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ, ਮੈਂ ਪਹਿਲਾਂ ਵੀ ਜਦੋਂ ਸਟਾਰਟਿੰਗ ਕੀਤੀ ਸੀ ਨਾ ਵੀ ਅਸੀਂ ਅੱਜ ਇਹੋ ਜਿਹੀ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਜਿਹਦੇ ਕੋਲ ਬਹੁਤ ਖਜ਼ਾਨਾ ਹੈ।
ਜੀ
ਉਹ ਤੁਸੀਂ YouTube ਦੀ ਗੱਲ ਕੀਤੀ ਹੈ, ਗੁਰਬਾਣੀ ਦਾ ਉਚਾਰਨ ਵੀ ਵਧੀਆ ਤਰੀਕੇ ਨਾਲ ਕਰ ਲੈਂਦੇ ਹੋ।
ਜੀ
ਫਿਰ ਬੱਚਿਆਂ ਨੂੰ ਜੋੜਨ ਦੇ ਨਾਲ ਕੀ ਉਪਰਾਲਾ ਕੀਤਾ ਜਾ ਰਿਹਾ, ਕਿਵੇਂ ਬੱਚਿਆਂ ਨੂੰ ਜੋੜਦੇ ਹੋ? ਕਿਉਂਕਿ YouTube ਦੇ ਜ਼ਰੀਏ ਮੈਂ ਸਰਚ ਕਰ ਰਿਹਾ ਤੁਹਾਡਾ, ਮੈਨੂੰ ਕੁਛ ਜ਼ਰੀਏ ਕੁਛ ਤੁਹਾਡਾ ਡਾਟਾ ਮਿਲਿਆ ਤਾਂ ਉਹਦੇ ਵਿੱਚ ਤੁਸੀਂ ਕੁਝ ਫੁਲਵਾੜੀ ਦੀਆਂ ਜ਼ਿਕਰ ਕੀਤਾ ਹੋਇਆ, ਕਿਉਂਕਿ ਜਿਹੜੇ ਬੱਚੇ ਨੇ ਨਾ, ਕਿਉਂਕਿ ਜਦੋਂ ਹੀ ਬੱਚਾ ਪੈਦਾ ਹੋ ਜਾਂਦਾ ਤਾਂ ਮਾਪੇ ਉਹਨਾਂ ਨੂੰ ਜਿਹੜਾ ਫੋਨ ਦਿਖਾਉਣ ਲੱਗ ਜਾਂਦੇ ਨੇ।
ਜੀ ਜੀ
ਜੇਕਰ ਉਹਨੇ ਦੁੱਧ ਪੀਣਾ ਤਾਂ ਫੋਨ ਦੇ ਕੇ ਪੀਣਾ, ਜੇਕਰ ਬੱਚੇ ਨੇ ਰੋਟੀ ਖਾਣੀ ਹੈ ਤਾਂ ਫੋਨ ਦੇ ਕੇ ਰੋਟੀ ਖਾਣੀ ਹੈ, ਕੁਛ ਵੀ ਖਾਣਾ ਤਾਂ ਫੋਨ ਦੇ ਜ਼ਰੀਏ ਖਾ।
ਜੀ ਜੀ।
ਤੁਹਾਡੇ ਕੋਲ ਜਿਹੜਾ ਕੀ ਕਿਸ ਤਰ੍ਹਾਂ ਦਾ ਜਿਹੜਾ ਤੁਹਾਡੇ ਕੋਲ ਕੰਸੈਪਟ ਸੀ ਜਿਹੜਾ ਤੁਸੀਂ ਉਹ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਰਹੇ ਹੋ?
ਦੇਖੋ ਅਮਰਜੀਤ ਸਿੰਘ ਜੀ, ਬੜਾ ਵਧੀਆ ਸਵਾਲ ਤੁਸੀਂ ਪੁੱਛਿਆ। ਮੈਂ ਦੱਸਣਾ ਚਾਹੁੰਦਾ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਹੈ ਨਾ, ਅਤੇ ਇੱਕ ਕੌੜਾ ਸੱਚ ਇਹ ਹੈ ਕਿ ਇਹ ਨਹੀਂ ਹੈਗਾ ਕਿ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਵੀਡੀਓਜ਼ ਜਾਂ ਕਾਰਟੂਨ ਨਹੀਂ ਦੇਖਦੇ।
ਹੂੰ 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 ਠੀਕ ਹੈ, ਬਿਲਕੁਲ ਠੀਕ ਹੈ,
ਅਸੀਂ ਦੇਖਦੇ ਵੀ ਹਾਂ, ਸਾਡੇ ਪਰਿਵਾਰਾਂ ਦੇ ਵਿੱਚ ਦੇਖਿਆ ਜਾਂਦਾ, ਬੱਚੇ ਦੇਖਦੇ ਨੇ।
ਬਿਲਕੁਲ।
ਜਾਂ ਤਾਂ ਕਹੀਏ ਨਾ ਅਸੀਂ ਬਿਲਕੁਲ ਨਹੀਂ ਦੇਖਦੇ ਹੈ, ਇਸ ਚੀਜ਼ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ, ਹੈ ਨਾ।
ਹਾਂ ਨਹੀਂ, ਸਹੀ ਗੱਲ।
ਸਗੋਂ ਜਿਵੇਂ ਤੁਸੀਂ ਕਿਹਾ ਕਿ ਜੰਮਦੇ ਬੱਚੇ ਦੇ ਹੱਥ 'ਚ ਅੱਜ ਡਿਵਾਈਸ ਹੈ, ਹੈ ਨਾ, ਆਈਪੈਡ ਦੇ ਦਿੰਦੇ ਹਾਂ, ਆਈਫੋਨ ਦੇ ਦਿੰਦੇ ਹਾਂ, ਅਤੇ ਸਗੋਂ ਸਾਡੇ ਮਾਪਿਆਂ ਦੇ ਜਿਹੜੇ ਅੱਜ ਦੇ ਜਿਹੜੇ ਜ਼ਮਾਨੇ ਦੇ ਉਹਨਾਂ ਦੇ ਰੁਝੇਵੇਂ ਇੰਨੇ ਵੱਧ ਗਏ ਆ ਵੀ ਉਹਨਾਂ ਕੋਲ ਸਮਾਂ ਨਹੀਂ ਹੈਗਾ ਕਿ ਉਹ ਆਪਣੇ ਬੱਚੇ ਨੂੰ ਗੁਰਮਤਿ ਦੀ ਸੇਧ ਦੇ ਸਕਣ, ਪ੍ਰੋਪਰ ਸਮਾਂ ਦੇ ਸਕਣ।
ਆਹੋ ਆਉਂਦੇ ਇੰਨੇ ਹੋ ਗਏ, ਬਿਲਕੁਲ ਠੀਕ ਹੈ। ਹੂੰ ਜਿੰਨੇ ਪਰਿਵਾਰ ਦੇ ਮੈਂਬਰ ਨੇ ਉਨੇ ਫੋਨ ਨੇ ਅੱਜ ਕੱਲ੍ਹ।
ਹਾਂ ਬਿਲਕੁਲ। ਅਤੇ ਇਹ ਨਹੀਂ ਹੈਗਾ ਕਿ ਉਹ ਦੇਣਾ ਵੀ ਨਹੀਂ ਚਾਹੁੰਦੇ ਬੱਚੇ, ਮਾਪੇ ਚਾਹੁੰਦੇ ਨੇ ਕਿ ਸਾਡੇ ਬੱਚੇ ਗੁਰਮਤਿ ਵਾਲੇ ਪਾਸੇ ਤੁਰਨ, ਇਹਨਾਂ ਨੂੰ ਗੁਰਸਿੱਖੀ ਦਾ ਪਤਾ ਹੋਵੇ, ਇਹ ਸਿੱਖਾਂ ਦੇ ਘਰ ਜਨਮੇ ਨੇ, ਇਹਨਾਂ ਨੂੰ ਇਤਿਹਾਸ ਬਾਰੇ ਪਤਾ ਹੋਵੇ, ਗੁਰਮਤਿ ਸੇਧ ਬਾਰੇ ਪਤਾ ਹੋਵੇ, ਪਰ ਉਹਨਾਂ ਕੋਲ ਇੰਨਾ ਸਮਾਂ ਨਹੀਂ ਹੈਗਾ।
ਹੂੰ ਹੂੰ
ਅਤੇ ਹੁੰਦਾ ਕੀ ਆ, ਸਗੋਂ ਉਲਟਾ ਉਹ ਸਗੋਂ ਆਪਣਾ ਸਮਾਂ ਬਚਾਉਣ ਦੀ ਬਜਾਏ ਦੇ ਕਰਕੇ ਕਈ ਵਾਰੀ ਬੱਚਿਆਂ ਨੂੰ ਆਪਾਂ ਡਿਵਾਈਸਿਸ ਦੇ ਦਿੰਦੇ ਹਾਂ, ਹੈ ਨਾ।
ਡਿਵਾਈਸ, ਠੀਕ ਹੈ।
ਅਤੇ ਆਨੇ ਬਹਾਨੇ ਉਹਦਾ ਨੁਕਸਾਨ ਇਹ ਹੋ ਜਾਂਦਾ ਕਿ ਬੱਚੇ ਜਦੋਂ ਕਿਸੇ ਵੀ ਤਰ੍ਹਾਂ ਦਾ ਕੰਟੈਂਟ ਦੇਖਦੇ ਇਸ ਤਰੀਕੇ ਦੇ ਨਾਲ ਦਾ, ਅਤੇ ਉਹ ਜਾਣੇ ਅਣਜਾਣੇ ਅਸੀਂ ਪੱਛਮੀ ਸੱਭਿਅਤਾ ਦਾ ਕਹਿ ਲਈਏ ਜਾਂ ਕੁਝ ਇਸ ਤਰ੍ਹਾਂ ਦੇ ਕੰਟੈਂਟ ਦੇ ਨਾਲ ਬੱਚਿਆਂ ਨੂੰ ਐਕਸਪੋਜ਼ਡ ਕਰ ਦਿੰਦੇ ਹਾਂ ਜਿਹਦੇ
ਹੂੰ ਆਪਾਂ ਜੇ ਪਿੱਛੇ ਆਪਾਂ ਦੇਖੀਏ ਜਦੋਂ ਬੱਚੇ ਫੋਨ ਲੈਂਦੇ ਤਾਂ ਪਬਜੀ ਬੜੀ ਖੇਡਦੇ ਸੀ, ਇੱਦਾਂ ਦੀ ਗੇਮ ਹੋ ਗਈ, ਤਾਂ ਉਸ ਤੋਂ ਬਾਅਦ ਪਤਾ ਲੱਗਦਾ ਸੀ ਪਰਿਵਾਰ ਦੇ ਇੱਕ ਬੱਚੇ ਦੀ ਜਿਹੜੀ ਆ ਪਬਜੀ ਖੇਡਣ ਦੇ ਨਾਲ ਉਹਨੂੰ ਆਤਮ ਹੱਤਿਆ ਕਰ ਲਈ, ਜਾਂ ਇੱਦਾਂ ਦੀ ਜਿਹੜੀਆਂ ਤਸਵੀਰਾਂ ਬਹੁਤ ਆਈਆਂ ਨੇ ਸਾਹਮਣੇ।
ਹਾਂਜੀ ਹਾਂ ਬਿਲਕੁਲ ਜੀ ਬਿਲਕੁਲ ਹਾਂਜੀ। ਉਹ ਉਹ ਜਿਹੜਾ ਅਨਵਾਂਟਡ ਜਿਹੜਾ ਕੰਟੈਂਟ ਆ, ਬੱਚੇ ਉਸ ਦੇ ਨਾਲ ਐਕਸਪੋਜ਼ ਹੋ ਰਹੇ ਨੇ ਅਤੇ ਉਹਦਾ ਨੁਕਸਾਨ ਆਪਾਂ ਦੇਖਿਆ ਹੀ ਹੈ, ਜਿੱਦਾਂ ਤੁਸੀਂ ਜ਼ਿਕਰ ਕੀਤਾ। ਅਤੇ ਜਦੋਂ ਮੈਂ ਵੀ ਪੇਰੈਂਟ ਬਣਿਆ, ਸਾਡੇ ਵੀ ਬੱਚੇ ਜਿਹੜੇ ਆ ਉਹ ਟੀ ਵੀ 'ਤੇ ਜਦੋਂ ਚੱਲਣੇ ਕਾਰਟੂਨ, ਤੇ ਅਸੀਂ ਕਹਿਣਾ ਵੀ ਇਹ ਤਾਂ ਇੱਕ ਕਿਸੇ ਨਾ ਕਿਸੇ ਤਰੀਕੇ ਇਹ ਬੱਚਿਆਂ ਦੇ ਵਿੱਚ ਇਹ ਚੀਜ਼ ਘਰ ਕਰ ਰਹੀ ਹੈ, ਉਹ ਸਭ ਪੱਛਮੀ ਸੱਭਿਅਤਾ ਦਾ ਬੀਜ ਜਿਹੜਾ ਹੈ ਅੰਦਰ ਪੈ ਰਿਹਾ। ਪਰਮੇਸ਼ਰ ਨੇ ਸੋਝੀ ਬਖਸ਼ੀ ਤੇ ਅਸੀਂ ਰਲ ਕੇ ਅਸੀਂ ਇੱਕ ਖਾਲਸਾ ਫੁਲਵਾੜੀ ਦੇ ਨਾਮ ਦੇ ਨਾਲ ਇੱਕ ਚੈਨਲ ਸ਼ੁਰੂ ਕੀਤਾ, ਜਿਹਦੇ ਤੋਂ ਹੋਰ ਵੀ ਹੁਣ ਅੱਜ ਪ੍ਰੇਰਨਾ ਲੈ ਕੇ ਕਾਫੀ ਜਿਹੜੇ ਗੁਰਸਿੱਖ ਆਪੋ ਆਪਣਾ ਹੋਰ ਵੀ ਵਧੀਆ ਕੰਟੈਂਟ ਤਿਆਰ ਕਰ ਰਹੇ ਨੇ।
ਅੱਛਾ ਜੀ। ਖਾਲਸਾ ਫੁਲਵਾੜੀ, ਉਸ ਖਾਲਸਾ ਫੁਲਵਾੜੀ ਦੇ ਵਿੱਚ ਫਿਰ ਤੁਸੀਂ ਕੀ ਕੰਟੈਂਟ ਪਾਇਆ ਵੀ ਜਿਹੜੇ ਬੱਚੇ ਨੇ ਉਸ ਨੂੰ ਦੇਖਣ?
ਹਾਂਜੀ। ਤੇ ਅਸੀਂ ਇਹ ਕੋਸ਼ਿਸ਼ ਕੀਤੀ ਕਿ ਬੱਚੇ ਦੇਖਦੇ ਆ baby shark to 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 ਜਾਂ ਹਨਾ ਜਾਂ ਟਵਿੰਕਲ ਟਵਿੰਕਲ ਲਿਟਲ ਸਟਾਰ ਜਾਂ ਹੋਰ ਸਾਰੀਆਂ ਚੀਜ਼ਾਂ, ਤੇ ਅਸੀਂ ਸੋਚਿਆ ਵੀ ਕਿਉਂ ਨਾ ਇਹਨਾਂ ਨੂੰ ਹੀ ਆਪਾਂ ਮੋਡੀਫਾਈ ਕਰਕੇ ਇਹਨਾਂ ਦੇ ਨਾਲ ਹੀ ਆਪਾਂ ਹਾਂ ਬੱਚਿਆਂ ਨੂੰ ਪੰਜਾਬੀਅਤ ਦੇ ਨਾਲ ਜੋੜੀਏ, ਬੱਚਿਆਂ ਨੂੰ ਗੁਰਬਾਣੀ ਨਾਲ ਜੋੜੀਏ, ਆਪਣੇ ਸੱਭਿਆਚਾਰ ਦੇ ਨਾਲ ਜੋੜੀਏ, ਗੁਰਮਤਿ ਦੇ ਨਾਲ ਜੋੜੀਏ, ਤਾਂ ਕਿ ਉਹ ਹੁਣ ਤੋਂ ਹੀ ਆਪਣਾ ਆਪਣੇ ਜੀਵਨ ਨੂੰ ਸੋਹਣਾ ਬਣਾਉਣ ਦੇ ਜਿਹੜੇ ਮਾਰਗ ਤੇ ਤੁਰ ਪੈਣ, ਹਨਾ।
ਲਿਟਲ ਸਟਾਰ ਹੈ, ਗੁਰਬਾਣੀ ਪ੍ਰਤੀ ਜੋੜੀ ਹੈ ਉਹ। ਤੇ ਫਿਰ ਤੁਸੀਂ ਉਹ ਰਿਕਾਰਡਿੰਗ ਵਗੈਰਾ ਕਰਾਈ ਜਾਂ ਕੀ ਪ੍ਰੋਸੈਸ ਕਿਵੇਂ, ਕਿੰਨੀ ਕੁ ਟੀਮ ਨੇ ਉਹ ਵਰਕ ਕੀਤਾ?
ਜੀ
ਕਿਉਂਕਿ ਜਿਸ ਤਰ੍ਹਾਂ ਮੈਂ ਜ਼ਿਕਰ ਕਰ ਰਿਹਾ ਤੁਹਾਡੇ ਦੇ ਗੁਰਬਾਣੀ ਦੇ ਪ੍ਰਤੀ ਬਹੁਤ ਕੁਛ ਆ ਉਹਦੇ ਵਿੱਚ, ਫੁਲਵਾੜੀ ਦੀ ਤੁਸੀਂ ਗੱਲ ਕੀਤੀ ਹੈ, ਉਹਦਾ ਨਾਮ ਦਾ ਜ਼ਿਕਰ ਕੀਤਾ, ਫਿਰ ਉਹਦੇ ਪਿੱਛੇ ਕਿਉਂਕਿ ਟੀਮ ਦਾ ਵੀ ਵਰਕ ਹੁੰਦਾ, ਕਿੰਨੇ ਕੁ ਟੀਮ ਨੇ ਕੰਮ ਕੀਤਾ, ਫਿਰ ਉਹ ਕਿਵੇਂ ਕੰਸੈਪਟ ਦਿਮਾਗ ਦੇ ਵਿੱਚ ਆਇਆ ਉਹ?
ਜੀ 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 ਜੀ। ਖੁਸ਼ਕਿਸਮਤੀ ਦੀ ਗੱਲ ਹੈ ਤੇ ਮੈਂ ਸਮਝਦਾ ਕਿ ਸਾਡੇ ਘਰ ਹੀ ਸਾਡੀ ਟੀਮ ਹੈ। ਮੇਰੀਆਂ ਆਪਣੀਆਂ ਬੱਚੀਆਂ ਉਹ ਗਾ ਲੈਂਦੀਆਂ ਨੇ, ਸੰਗੀਤ ਦੀ ਉਹਨਾਂ ਨੂੰ ਸੋਝੀ ਹੈ, ਕੀਰਤਨ ਕਰਦੀਆਂ ਨੇ ਤੇ ਹੈ ਛੋਟੀਆਂ ਹੀ ਨੇ ਹਜੇ, ਤੇ ਅਸੀਂ ਰਲ ਕੇ ਫਿਰ ਉਹ ਅਸੀਂ ਰਲ ਕੇ ਕੁਛ ਨਾ ਕੁਛ ਇਸ ਤਰ੍ਹਾਂ ਦਾ ਟਿਊਨ ਬਣਾ ਲਈਦੀ ਹੈ, ਮੈਂ ਲਿਖ ਲੈਂਦਾ ਤੇ ਉਹ ਲਿਖ ਕੇ ਅਸੀਂ ਕੁਛ ਨਾ ਕੁਛ ਤਿਆਰ ਕਰ ਲਈਦਾ।
ਅੱਛਾ ਜੀ। ਜੀ। ਹੂੰ ਹੂੰ
ਮਿਊਜ਼ਿਕ ਦਾ ਵੀ ਮੈਂ ਕੰਮ ਆਪ ਕਰ ਲੈਂਦਾ, ਤੇ ਕਿਉਂਕਿ ਮੈਨੂੰ ਸ਼ੁਰੂ ਤੋਂ ਸ਼ੌਂਕ ਰਿਹਾ ਮਿਊਜ਼ਿਕ ਦਾ, ਕੀਰਤਨ ਵਾਲੇ ਪੱਖ ਪੱਖ ਤੋਂ ਜਿਹੜਾ ਹੈਗਾ ਸੰਗੀਤ ਦੀ ਸੋਝੀ ਵੀ ਕਰਕੇ, ਤੇ ਅਸੀਂ ਇਹ ਚੀਜ਼ ਬਣਾ ਲਈ।
ਓਕੇ।
ਤੇ ਇਕੱਲਾ ਕੁਝ ਵੀ ਕੋਈ ਬੰਦਾ ਨਹੀਂ ਕਰ ਸਕਦਾ, ਤੇ ਇਹ ਇੱਕ ਟੀਮ ਵਰਕ ਹੁੰਦਾ, ਬਿਲਕੁਲ ਸਹੀ ਗੱਲ ਹੈ।
ਹੂੰ
ਤੇ ਸਾਡੀ ਟੀਮ ਇਹ ਘਰੋਂ ਸ਼ੁਰੂ ਹੋ ਗਈ, ਪਰ ਉਸ ਤੋਂ ਬਾਅਦ ਐਨੀਮੇਸ਼ਨ ਟੀਮ ਜਿਹੜੀ ਹੈ ਉਹ ਹੁਣ ਮਹਾਰਾਜ ਦੇ ਨਾਲ ਹੋਰ ਸਾਡੀ ਟੀਮ ਬੜੀ ਐਕਸਪੈਂਡ ਹੋ ਗਈ।
ਯਾਨੀ ਕਿ ਐਨੀਮੇਸ਼ਨ ਦੇ ਤਰੀਕੇ ਦੇ ਨਾਲ ਤੁਸੀਂ ਜਿਹੜਾ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਰਹੇ ਹੋ।
ਬਿਲਕੁਲ, ਹਾਂਜੀ, ਹਾਂ, ਕਿਉਂ
ਤੇ ਹੁਣ ਤੱਕ ਦੀ ਗੱਲ ਕਰੀਏ, ਕਿਸੇ ਵੀ ਪਰਿਵਾਰਕ ਦਾ ਜਦੋਂ ਤੁਸੀਂ ਫੋਨ ਆਉਂਦਾ, ਸਾਡਾ ਬੱਚਾ ਜਿਹੜਾ ਆ ਤੁਸੀਂ ਬਣਾਈ ਹੈ ਐਨੀਮੇਸ਼ਨ ਜਿਹੜੀ ਹੈ, ਤਸਵੀਰਾਂ ਬਣਾਈਆਂ ਨੇ ਗੁਰੂ ਦੇ ਨਾਲ ਜੋੜਨ ਦੇ ਲਈ, ਤੁਸੀਂ ਬੜਾ ਵਧੀਆ ਕੰਮ ਕੀਤਾ, ਕਿੰਨੇ ਕੁ ਜਿਹੜੇ ਲੋਕ ਬੱਚੇ ਨੇ ਇਸ ਜ਼ਰੀਏ ਜਿਹੜਾ ਜੁੜ ਚੁੱਕੇ ਨੇ, ਤੁਹਾਨੂੰ ਕੋਲ ਵੀ ਆਉਂਦੀ ਹੋਊਗੀ?
ਹਾਂਜੀ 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 ਜੀ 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 ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਸੰਗਤਾਂ ਦੇ ਬੜੇ ਬੇਅੰਤ ਮੈਸੇਜਿਸ ਆਉਂਦੇ ਨੇ, ਫੋਨ ਆਉਂਦੇ ਨੇ, ਈਮੇਲਾਂ ਆਉਂਦੀਆਂ ਨੇ, ਸੋਸ਼ਲ ਮੀਡੀਆ 'ਤੇ ਸੰਗਤ ਅੰਗੇਜ ਕਰਦੀ ਹੈ, ਸਾਨੂੰ ਦੱਸਦੀ ਹੈ ਵੀ ਕਿਵੇਂ ਕੋਈ ਫਲਾਣੀ ਵੀਡੀਓ ਦੇਖ ਕੇ ਬੱਚੇ ਨੇ ਪੰਜ ਪਿਆਰਿਆਂ ਦੇ ਨਾਮ ਸਿੱਖ ਲਏ, ਦਸਾਂ ਗੁਰੂਆਂ ਦੇ ਨਾਮ ਸਿੱਖ ਲਏ, ਪੰਦਰਾਂ ਭਗਤਾਂ ਦੇ ਨਾਮ ਬੱਚਿਆਂ ਨੂੰ ਛੱਡ ਕੇ ਵੱਡਿਆਂ ਨੂੰ ਵੀ ਨਹੀਂ ਯਾਦ ਸੀਗੇ, ਜਿਹੜੇ ਕਿ ਉਹ ਵੀਡੀਓਜ਼ ਦੇਖ ਕੇ ਉਹ ਜਿਹੜੇ ਉਹਨਾਂ ਨੇ ਯਾਦ ਕਰ ਲਏ।
ਅੱਛਾ ਜੀ। ਹੂੰ
ਸੋ ਇਹ ਵੀਡੀਓ ਜਿਹੜੀਆਂ ਨੇ ਕਿਤੇ ਨਾ ਕਿਤੇ ਅਸਰ ਪਾਉਂਦੀਆਂ ਨੇ, ਅਸੀਂ ਇਸ ਚੀਜ਼ ਤੋਂ ਮੁਨਕਰ ਨਹੀਂ ਹੋ ਸਕਦੇ।
ਹੂੰ
ਸੋਸ਼ਲ ਮੀਡੀਆ 'ਤੇ ਅੱਜ ਇਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ ਤੇ ਇੰਨਾ ਬੇਅੰਤ ਅਥਾਹ ਕੰਟੈਂਟ ਹੈ ਉੱਥੇ, ਤੇ ਅਸੀਂ ਤਾਂ ਸਿਰਫ ਆਪਣੇ ਵੱਲੋਂ ਇੱਕ ਕਹਿ ਲਓ ਸਾਗਰ ਦੇ ਵਿੱਚ ਇੱਕ ਛਿੱਟਾ ਮਾਰ ਰਹੇ ਹਾਂ ਕਿ ਆਪਣਾ ਫਰਜ਼ ਅਦਾ ਪੂਰਾ ਕਰ ਰਹੇ ਕਿ ਅਸੀਂ ਆਪਣੀ ਮਾਂ ਬੋਲੀ ਦੀ, ਆਪਣੇ ਸੰਗਤਾਂ ਦੀ, ਗੁਰੂ ਸਾਹਿਬ ਦੀ ਸੇਵਾ ਕਿਵੇਂ ਕਰ ਸਕਦੇ ਹਾਂ।
ਹੂੰ ਹੂੰ ਜਿਸ ਤਰ੍ਹਾਂ ਪੰਜਾਬ ਦੀ ਗੱਲ ਕੀਤੀ ਜਾਵੇ ਜਾਂ ਪੂਰੇ ਭਾਰਤ ਦੀ ਗੱਲ ਕਰੀਏ, ਬਹੁਤ ਸੰਸਥਾਵਾਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹੇਮਕੁੰਟ ਸਾਹਿਬ ਮੈਨੇਜਮੈਂਟ ਹੈ, ਸੱਚਖੰਡ ਬੋਰਡ ਹੈ, ਹੋਰ ਕ ਬਹੁਤ ਕਮੇਟੀਆਂ ਨੇ।
ਜੀ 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 ਜੀ
ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਚਾਅ ਹੈਗਾ, ਸਾਡੇ ਦਰਸ਼ਕਾਂ ਦੇ ਜ਼ਰੀਏ ਜਾਂ ਸਾਡੇ ਚੈਨਲ ਦੇ ਜ਼ਰੀਏ, ਸਾਡੇ ਪ੍ਰੋਗਰਾਮ ਦੇ ਜ਼ਰੀਏ ਤੁਹਾਡੇ ਕੋਲ ਸਾਰਾ ਕੰਸੈਪਟ ਹੈ, ਜੇ ਤਿਆਰ ਕਰਨਾ ਚਾਹੁੰਦੇ ਹੋ, ਤੁਹਾਡੇ ਸਹਿਯੋਗ ਦੀ ਲੋੜ ਹੋਵੇ, ਤੁਸੀਂ ਖੁੱਲ੍ਹ ਕੇ ਕਹਿ ਸਕਦੇ ਹੋ।
ਜੀ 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 ਨਹੀਂ, ਬਿਲਕੁਲ ਮੈਂ ਦੱਸਣਾ ਚਾਹੁੰਦਾ ਵੀ ਅਸੀਂ ਵੀ ਇਸ ਜਿਹੜੇ ਐਨੀਮੇਸ਼ਨ ਵਾਲੀ ਲਾਈਨ ਦੇ ਵਿੱਚ ਤੁਰੇ ਹੋਏ ਹਾਂ, ਇਸ ਮਾਰਗ 'ਤੇ ਤੁਰੇ ਹਾਂ, ਅਤੇ ਸਾਡਾ ਸਿਰਫ ਮਨੋਰਥ ਇਹੀ ਹੈ ਕਿ ਅਸੀਂ ਘਰ ਘਰ ਤੱਕ ਜਿਹੜਾ ਐਨੀਮੇਸ਼ਨ ਦੇ ਜ਼ਰੀਏ ਅਸੀਂ ਗੁਰਸਿੱਖੀ ਦਾ ਪ੍ਰਚਾਰ ਅਸੀਂ ਕਿਵੇਂ ਕਰ ਸਕਦੇ ਹਾਂ, ਉਹਨੂੰ ਲੈ ਕੇ ਤੁਰੇ ਹਾਂ।
ਹੂੰ
ਅਤੇ ਅਸੀਂ ਇਸ ਕਨਸੈਪਟ ਨੂੰ ਮੁੱਖ ਰੱਖ ਕੇ ਇੱਕ ਮੂਵੀ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ। ਮੂਵੀ ਦਾ ਨਾਂ ਹੈਗਾ ਸਾਹਿਬਾ, ਅਤੇ ਸਾਹਿਬਾ ਦਾ ਮੂਵੀ ਡੋਟ ਕਾਮ 'ਤੇ ਜਾ ਕੇ ਤੁਸੀਂ ਇਸ ਬਾਰੇ ਵੱਧ ਤੋਂ ਵੱਧ ਡਿਟੇਲਸ ਜਿਹੜੀ ਆ ਉਹ ਲੈ ਸਕਦੇ ਹੋ।
ਸਾਹਿਬਾ।
ਅਤੇ ਜੇ ਕਿਸੇ ਨੇ ਇਸ ਪ੍ਰੋਜੈਕਟ ਦਾ, ਕਿਉਂਕਿ ਇਹ ਇੱਕ ਇੱਕ ਇਤਿਹਾਸਕ ਪ੍ਰੋਜੈਕਟ ਹੋਣ ਵਾਲਾ, ਅਸੀਂ ਕੁਝ ਇਸ ਤਰ੍ਹਾਂ ਦਾ ਕਰਨਾ ਚਾਹੁੰਦੇ ਹਾਂ ਜਿਹੜਾ
ਹੂੰ ਉਸ ਉਸ ਸਾਹਿਬਾ ਮੂਵੀ ਦੇ ਵਿੱਚ ਸਾਰਾ ਇਤਿਹਾਸ ਹੋਵੇ ਗੁਰੂ ਸਾਹਿਬਾਨਾਂ ਦਾ।
ਨਹੀਂ, ਇਹ ਇਤਿਹਾਸਕ ਮੂਵੀ ਨਹੀਂ ਹੈਗੀ, ਪਰ ਅਸੀਂ ਇਤਿਹਾਸ ਬਣਾਉਣਾ ਚਾਹੁੰਦੇ ਹਾਂ।
ਹਾਂਜੀ,
ਮੇਰਾ ਮਤਲਬ ਇਹ ਹੈ ਕਿ ਅਸੀਂ ਇਸ ਤਰ੍ਹਾਂ ਦੀ ਮੂਵੀ ਬਣਾਉਣੀ ਚਾਹੁੰਦੇ ਹਾਂ, ਇਸ ਤਰ੍ਹਾਂ ਦੀ ਕੁਆਲਿਟੀ ਦੀ, ਇਸ ਤਰ੍ਹਾਂ ਦੇ ਮਿਆਰ ਦੀ ਮੂਵੀ ਬਣਾਉਣੀ ਚਾਹੁੰਦੇ ਹਾਂ, ਜਿਹੜੀ ਕਿ ਅਸੀਂ ਸਿੱਖਾਂ ਲਈ ਮੂਵੀਆਂ ਬਹੁਤ ਬਣਾ ਰਹੇ ਹਾਂ, ਬਣਾ ਰਹੇ ਹਾਂ, ਬਣ ਵੀ ਰਹੀਆਂ ਨੇ, ਬੱਚਿਆਂ ਲਈ ਕੰਟੈਂਟ ਬਣ ਰਿਹਾ, ਪਰ ਅਸੀਂ ਦੁਨੀਆ ਵਾਸਤੇ ਕੁਝ ਬਣਾ ਰਹੇ ਹਾਂ ਸਿੱਖਾਂ ਵੱਲੋਂ, ਇੱਕ ਗਲੋਬਲ ਪ੍ਰੋਜੈਕਟ।
ਓਕੇ। ਹੂੰ ਹੂੰ
ਅਤੇ ਉਸ ਪ੍ਰੋਜੈਕਟ ਦੇ ਉੱਤੇ ਕੰਮ ਕਰਦੇ ਹਾਂ। ਅਸੀਂ ਇੱਕ ਸਾਹਿਬਾ ਦਾ ਮੂਵੀ 'ਤੇ ਕੰਮ ਆਰੰਭਿਆ, ਜਿਹਦੇ ਲਈ ਅਸੀਂ ਸੰਗਤਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜੇ ਤੁਸੀਂ ਇਹਦਾ ਹਿੱਸਾ ਬਣਨਾ ਚਾਹੁੰਦੇ ਆ, ਥੱਲੇ ਤੁਸੀਂ ਈਮੇਲ ਐਡਰੈਸ ਜਿਹੜਾ ਹੁਣ ਆ ਰਿਹਾ, ਇਹਦੇ 'ਤੇ ਸਾਨੂੰ ਸੰਪਰਕ ਕਰ ਸਕਦੇ ਹੋ।
ਸੋ ਬਿਲਕੁਲ ParminderSingh ਜੀ ਨਾਲ ਜਿਹੜੀ ਇਹ ਗੱਲਾਂ ਬਾਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਰਹੇਗਾ। ਇਹਨਾਂ ਦਾ ਵੀ ਇੱਕ ਪ੍ਰੋਜੈਕਟ ਹੈ ਦਿਮਾਗ ਦੇ ਵਿੱਚ ਹੈ, ਉਮੀਦ ਕਰਦੇ ਹਾਂ ਵੀ ਜਲਦ ਜਿਹੜਾ ਹੈ ਉਹ ਪੂਰਾ ਹੋਵੇਗਾ। ਫਿਲਮ ਜਿਹੜੀ ਹੈ ਉਹ ਤਿਆਰ ਕੀਤੀ ਜਾਵੇਗੀ ਤਾਂ ਜੋ ਕਿ ਪੂਰੇ ਵਿਸ਼ਵ ਦੇ ਵਿੱਚ ਲੋਕਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾਵੇ, ਗੁਰਬਾਣੀ ਇਤਿਹਾਸ ਬਾਰੇ ਜਾਣਕਾਰੀ ਹੋਵੇ। ਅਜਿਹਾ ਪ੍ਰੋਜੈਕਟ ਬਹੁਤ ਲੰਬਾ ਪ੍ਰੋਜੈਕਟ ਹੈ, ਕਿਉਂਕਿ ਪੰਜਾਬ ਦੀ ਗੱਲ ਕੀਤੀ ਜਾਵੇ, ਪੂਰੇ ਭਾਰਤ ਦੀ ਗੱਲ ਕੀਤੀ ਜਾਵੇ, ਦੇਸ਼ਾਂ ਵਿਦੇਸ਼ਾਂ ਦੀ ਗੱਲ ਕੀਤੀ ਜਾਵੇ, ਬੜੇ ਆਪਣੇ ਸਿੱਖ ਭਾਈਚਾਰੇ ਦੇ ਲੋਕ ਬੈਠੇ ਨੇ। ਥੋੜ੍ਹਾ ਮੂਵੀ ਦਾ ਜ਼ਿਕਰ ਹੋਰ ਕਰਦੇ ਹਾਂ ParminderSingh ਜੀ ਆਪਾਂ, ਤੇ ਹੋਰ ਦਿਮਾਗ ਦੇ ਵਿੱਚ ਕੀ ਹੈ ਤੁਹਾਡੇ ਵੀ ਜਿਹੜਾ ਇਹਦੇ ਵਿੱਚ ਅਸੀਂ ਆਹ ਕੰਸੈਪਟ ਪਾਉਣਾ ਹੈ?
ਜੀ ਜ਼ਰੂਰ।
ਕਿਉਂਕਿ ਜਦੋਂ ਚਾਰ ਸਾਹਿਬਜ਼ਾਦੇ ਫਿਲਮ ਆਈ ਸੀ ਨਾ, ਤਾਂ ਬੜਾ ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ। ਉਸ ਤੋਂ ਬਾਅਦ ਤਾਂ ਫਿਰ ਕਈ ਜਿਹੜਾ ਫਿਲਮਾਂ ਬਣ ਚੁੱਕੀਆਂ, ਪਰ ਉਹ ਰਿਸਪੋਂਸ ਨਹੀਂ ਆਇਆ।
ਜੀ ਜੀ
ਤੁਸੀਂ ਦੇਖਿਆ ਨਾ, ਤੁਹਾਡਾ ਜਿਹੜਾ ਕੰਸੈਪਟ ਹੈ ਉਹ ਕੀ ਕੰਸੈਪਟ ਕੀ ਹੈ ਵੀ ਜਿਹੜਾ ਬਾਕੀ ਲੋਕ ਦੇਖਣ ਵੀ ਜਾਂ ਲੋਕ ਜੁੜ ਸਕਣ?
ਜੀ
ਕਿਉਂਕਿ ਜੇਕਰ ਤੁਹਾਡਾ ਪ੍ਰੋਜੈਕਟ ਚੰਗਾ ਹੋਊਗਾ, ਮੈਨੂੰ ਲੱਗਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਫਿਰ ਹੋਰ ਸੰਸਥਾਵਾਂ ਨੇ ਉਹ ਸਹਿਯੋਗ ਦੇਣ ਲਈ ਤਿਆਰ ਹੋ ਜਾਣਗੀਆਂ।
ਜੀ ਜੀ ਦੇਖੋ, ਇਹ ਇਹ ਜਿਹੜਾ ਪ੍ਰੋਜੈਕਟ ਹੈ ਨਾ, ਇਹ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਇਤਿਹਾਸਕ ਪ੍ਰੋਜੈਕਟ ਇਤਿਹਾਸਕ ਮੂਵੀ ਨਹੀਂ ਹੈ, ਪਰ ਇਹ ਇੱਕ ਗੁਰਮਤਿ ਸੇਧ ਨੂੰ ਮੁੱਖ ਰੱਖ ਕੇ ਗੁਰੂ ਦੀਆਂ ਜਿਹੜੀਆਂ ਗੱਲਾਂ ਨੇ, ਕਿਵੇਂ ਅਹ ਕਈਆਂ ਨੇ ਵੈਸੇ ਸਵਾਲ ਵੀ ਕੀਤਾ ਹੁਣ ਤੱਕ ਸੋਸ਼ਲ ਮੀਡੀਆ ਤੇ, ਸਾਹਿਬਾ ਸਾਹਿਬਾ ਦਾ ਨਾਮ ਸਾਹਿਬਾ ਕਿਉਂ?
ਅੱਛਾ, ਹਾਂ, ਮੈਂ ਇਹ ਪੁੱਛਣ ਲੱਗਾ ਸੀ, ਮੈਂ ਕਿਹਾ ਕਹੂੰਗੀ ਨਾ ਵੀ ਸਾਹਿਬਾ ਨਾਮ ਦਾ ਜ਼ਿਕਰ ਕਿਉਂ?
ਹਾਂਜੀ, ਸਾਹਿਬਾ ਦਰਅਸਲ ਅ, ਸਾਹਿਬਾ ਦਾ ਜਿਹੜਾ ਲਿਟਰਲ ਵਰਡ ਮੀਨਿੰਗ ਹੈ, ਉਹ ਆਪ ਵਾਹਿਗੁਰੂ ਹੀ ਹੈ। ਉਹ ਸਾਹਿਬਾ, ਮੇਰੇ ਸਾਹਿਬਾ ਤੇਰੇ ਚੋਜ ਵਿਡਾਣਾ ਵੈਸੇ, ਪਰ ਅਸੀਂ ਇਸ ਵਿੱਚ ਇੱਕ ਨਾਂ ਜਿਹੜਾ ਰੱਖਿਆ ਹੈ, ਉਹ ਇੱਕ ਦਸ ਬਾਰਾਂ ਸਾਲ ਦੀ ਬੱਚੀ ਦਾ ਜਿਹੜਾ ਕਰੈਕਟਰ ਹੈ ਅਸੀਂ ਬਣਾਇਆ, ਉਹਦਾ ਨਾਂ ਸਾਹਿਬਾ ਰੱਖਿਆ, ਕਿਉਂਕਿ ਇਹ ਇੱਕ ਸਫ਼ਰ ਹੈ ਉਸ ਦਾ, ਸਾਹਿਬਾ ਤੋਂ ਸਾਹਿਬ ਕੌਰ ਬਣਨ ਤੱਕ ਦੇ ਜਿਹੜੀ ਜਰਨੀ ਹੈ, ਉਹ ਇਸ ਮੂਵੀ ਦੇ ਜ਼ਰੀਏ ਅਸੀਂ ਦਿਖਾਉਣੀ ਹੈ, ਤੇ ਕਿਵੇਂ ਉਹ ਅ, ਜਿਹੜੇ ਗੁਰੂ ਸਾਹਿਬ ਦੇ ਦ੍ਰਿੜਾਏ ਹੋਏ ਅਸੂਲ ਹੈ, ਜਿਹੜੇ ਸਿਧਾਂਤ ਨੇ, ਕਿਵੇਂ ਉਹਨਾਂ ਤੇ ਪਹਿਰਾ ਦਿੰਦਿਆਂ ਹੋਇਆਂ ਇੱਕ ਤੋਂ ਬਾਅਦ ਇੱਕ ਮੁਸੀਬਤਾਂ ਦਾ ਹੱਲ ਕਰਕੇ ਉਹ ਅਖੀਰ ਦੇ ਵਿੱਚ ਸਾਹਿਬ ਕੌਰ ਦੀ ਪਦਵੀ ਨੂੰ ਜਾ ਕੇ ਅੱਪੜਦੀ ਹੈ।
ਅੱਛਾ ਜੀ। ਜਾਓ ਜਾਓ। ਹੂੰ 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 ਹੂੰ
ਸੋ ਕਹਾਣੀ ਇਸੇ ਤੇ ਹੀ ਹੈ। ਤੇ ਜਿਹੜੀ ਅ, ਬੱਚੀ ਕਿਉਂ, ਬੱਚੀ ਦਾ ਇਸ ਕਰਕੇ ਕਿਉਂਕਿ ਅਸੀਂ ਦੇਖਦੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਬੱਚਿਆਂ ਨੂੰ ਅਸੀਂ ਥੋੜ੍ਹਾ ਜਿਹਾ ਪਿੱਛੇ ਕਰਕੇ ਰੱਖਦੇ ਹਾਂ, ਸਾਡੇ ਕਲਚਰਲੀ ਸਾਡਾ ਹੈ ਨਾ।
ਹੂੰ ਬਿਲਕੁਲ। ਜੇਕਰ ਕੋਈ ਪਰਿਵਾਰ ਦੇ ਵਿੱਚ ਪਰਿਵਾਰ ਦੇ ਵਿੱਚ ਕੋਈ ਕੁੜੀ ਹੋ ਜਾਂਦੀ ਹੈ, ਕਿਤੇ ਨਾ ਕਿਤੇ ਉਹ ਮਤਭੇਦ ਜਿਹੜਾ ਰੱਖੇ ਜਾਂਦੇ ਨੇ, ਆਪਾਂ ਕਹਿ ਸਕਦੇ ਹਾਂ।
ਹਾਂਜੀ ਹਾਂਜੀ, ਤੇ ਇਸ ਕਰਕੇ ਅਸੀਂ ਇੱਕ ਜਿਹੜਾ ਮੇਨ ਜਿਹੜਾ ਲੀਡ ਕਰੈਕਟਰ ਆ, ਉਹ ਫੀਮੇਲ ਲੀਡ ਦੇ ਵਿੱਚ ਇਸ ਨੂੰ ਰੱਖਿਆ ਗਿਆ ਹੈ, ਸਾਹਿਬ ਕੌਰ ਨੂੰ। ਤੇ ਉਹ ਜਿਵੇਂ ਮੈਂ ਦੱਸਿਆ ਕਿਵੇਂ ਉਹ ਮੁਸੀਬਤਾਂ ਦੇ ਵਿੱਚੋਂ ਨਿਕਲ ਕੇ ਗੁਰਮਤਿ ਸੇਧ ਲੈ ਕੇ ਸਾਹਿਬਾ ਤੋਂ ਸਾਹਿਬ ਕੌਰ ਬਣਦੀ ਹੈ। ਇਹ ਇਹ ਕਹਾਣੀ ਉਹਦੇ ਤੇ ਆਧਾਰਿਤ ਹੈ। ਇਹ ਇੱਕ ਫਿਕਸ਼ਨਲ ਸਟੋਰੀ ਹੈ, ਇੱਕ ਮਨਘੜਤ ਕਹਾਣੀ ਹੈ, ਪਰ ਇਸ ਦੇ ਜ਼ਰੀਏ ਕਿਉਂਕਿ ਦੇਖੋ ਅਸੀਂ ਬ ਜਿਹੜੀਆਂ ਮੂਵੀਆਂ ਨੇ ਨਾ, ਉਹ ਹਸਾਉਂਦੀਆਂ ਨੇ, ਰਲਾਉਂਦੀਆਂ ਨੇ, ਇਮੋਸ਼ਨਸ ਦੇ ਨਾਲ ਅਸੀਂ ਕਿਸੇ ਨਾ ਕਿਸੇ ਤਰੀਕੇ ਮੂਵੀਆਂ ਦੇ ਨਾਲ ਜੁੜ ਜਾਂਦੇ ਹਾਂ।
ਹੂੰ
ਤੇ ਮੂਵੀਆਂ ਜਿਹੜੀਆਂ ਨੇ ਉਹ ਚੰਗੀਆਂ ਹੋਣ, ਚੰਗੀ ਸੇਧ ਦੇਣ ਵਾਲੀਆਂ ਹੋਣ, ਤਾਂ ਉਹਦੇ ਦੇਖਣ ਦੇ ਵਿੱਚ ਕੋਈ ਮਨਾਹੀ ਨਹੀਂ, ਕਿਉਂਕਿ ਕਿਸੇ ਨਾ ਕਿਸੇ ਤਰੀਕੇ ਸਾਡੇ ਜੀਵਨ ਦੇ ਵਿੱਚ ਅਸਰ ਪਾਉਂਦੀਆਂ ਨੇ।
ਹੂੰ ਅੱਛਾ, ਕਿਸੇ ਨਾਲ ਗੱਲਬਾਤ ਹੋਈ ਹੈ ਅਜੇ ਤੱਕ?
ਇਹ ਅਸੀਂ ਸਾਨੂੰ ਮੰਨਣਾ ਪਏਗਾ
ਜਿਹਦਾ ਜੇਕਰ ਤੁਸੀਂ ਕਿਹਾ ਪ੍ਰੋਜੈਕਟ ਤਿਆਰ ਕਰ ਲਿਆ ਤੁਸੀਂ, ਕਿਸੇ ਸੰਸਥਾਵਾਂ ਨਾਲ ਕਿਸੇ ਨਾਲ ਗੱਲਬਾਤ ਹੋਈ ਹੈ?
ਜੀ। ਅਸੀਂ ਗੱਲਬਾਤ ਕਰ ਰਹੇ ਹਾਂ, ਬੈਕ ਐਂਡ ਤੇ ਸਾਡੀ ਗੱਲਬਾਤ ਚੱਲ ਰਹੀ ਹੈ, ਪਰ ਮੈਂ ਇਹ ਕਹੂੰਗਾ ਕਿ ਸਾਨੂੰ ਹਜੇ ਵੀ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸਾਡੇ ਨਾਲ ਲੋਕ ਜੁੜਨ, ਇਹੋ ਜਿਹੇ ਲੋਕ ਜੁੜਨ ਜਿਹੜੇ ਕਿ ਇਸ ਸੁਪਨੇ ਨੂੰ ਸਾਕਾਰ ਕਰਨ ਦੇ ਵਿੱਚ ਸਾਡੀ ਮਦਦ ਕਰ ਸਕਣ।
ਹੂੰ
ਸੋ ਅਸੀਂ ਵੱਧ ਤੋਂ ਵੱਧ ਲੋਕਾਂ ਦੇ ਤਾਈਂ ਰੀਚ ਕਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਬੱਚੇ ਬੰਦੇ ਜਿਹੜੇ ਇਸ ਖਾਸ ਕਰਕੇ ਜਿਹੜੇ ਇਸ ਫੀਲਡ ਦੇ ਲੋਕ ਨੇ, ਮੂਵੀਜ਼ ਵਾਲੇ, ਹਾਲੀਵੁੱਡ ਵਾਲੇ, ਬਾਲੀਵੁੱਡ ਵਾਲੇ, ਉਹ ਜੇ ਸਾਡੇ ਨਾਲ ਜੁੜ ਸਕਣ, ਸਾਡੇ ਨਾਲ ਸੰਪਰਕ ਕਰ ਸਕਣ।
ਅੱਛਾ, ਸਟਾਰ ਵੀ ਲੈਣਾ ਚਾਹੁੰਦੇ ਹੋ, ਮਤਲਬ ਕਹਿਣ ਦਾ ਜਿਹੜੇ ਹਾਲੀਵੁੱਡ ਜਾਂ ਬਾਲੀਵੁੱਡ ਦੇ ਸਟਾਰ ਨੇ ਉਹ ਵੀ ਵਿੱਚ ਐਡ ਕਰਨਾ ਚਾਹੁੰਦੇ ਹੋ, ਜਿਨ੍ਹਾਂ ਨੂੰ ਵਾਕਈ ਇਸ ਧਰਮ ਦੀ ਨੌਲੇਜ ਹੋਵੇ ਮਤਲਬ?
ਹਾਂਜੀ ਬਿਲਕੁਲ ਜੀ, ਜਿਹਨੇ ਜਿਹੜੇ ਵੀ ਸਾਡੇ ਨਾਲ ਜੁੜ ਕੇ ਇਸ ਯੋਗਦਾਨ, ਇਸ ਪ੍ਰੋਜੈਕਟ ਦੇ ਵਿੱਚ ਯੋਗਦਾਨ ਪਾ ਸਕਦੇ, ਇਸ ਨੂੰ ਇੱਕ ਰਿਐਲਿਟੀ ਬਣਾ ਸਕਦੇ, ਸੁਪਨੇ ਨੂੰ ਸਾਕਾਰ ਕਰਨ ਦੇ ਵਿੱਚ ਸਾਡੀ ਮਦਦ ਕਰ ਸਕਦੇ, ਉਹ ਸਾਡੇ ਨਾਲ ਜ਼ਰੂਰ ਜੁੜਨ।
ਹੂੰ
ਉਹਦੇ ਕਰਕੇ ਜਿਹੜਾ ਫਾਈਵ ਵਰਚੂ ਪ੍ਰੋਡਕਸ਼ਨ ਦਾ ਜਿਹੜਾ ਥੋੜ੍ਹਾ ਈਮੇਲ ਆ ਰਿਹਾ, ਮੈਂ ਚਾਹੂੰਗਾ ਵੀ ਸਾਡੇ ਨਾਲ ਤੁਸੀਂ ਸਾਨੂੰ ਈਮੇਲ ਭੇਜੋ, ਸਾਡੇ ਨਾਲ ਜੁੜੋ, ਤੇ ਫਿਰ ਅਸੀਂ ਉਹ ਤੋਂ ਅਗਲਾ ਜਿਹੜਾ ਗੱਲਬਾਤ ਅਸੀਂ ਉੱਥੇ ਕ- ਬਾਤ ਕਰ ਸਕਦੇ ਹਾਂ।
ParminderSingh ਜੀ, ਆਪਾਂ ਜਿਸ ਤਰ੍ਹਾਂ ਮੂਵੀ ਦੀ ਗੱਲ ਕੀਤੀ ਹੈ, ਕੁਛ ਮੈਂ ਜਦੋਂ ਤੁਹਾਡੀ ਸਰਚ ਕਰ ਰਿਹਾ ਸੀ, ਕੁਝ ਕਿਤਾਬਾਂ ਵੀ ਤੁਹਾਡੀਆਂ ਆਈਆਂ ਨੇ, ਉਹ ਕਿਤਾਬਾਂ ਕਿਹੜੀਆਂ ਨੇ ਤੇ ਉਹਦੇ ਵਿੱਚ ਕੀ ਜ਼ਿਕਰ ਕੀਤਾ ਹੋਇਆ?
ਜੀ। ਜੀ, ਦੇਖੋ, ਜਿਵੇਂ ਪਰਮੇਸ਼ਰ ਨੇ ਕੀਰਤਨ ਦੀ ਦਾਤ ਬਖਸ਼ੀ, ਮੈਂ ਪਹਿਲਾਂ ਕਿਹਾ, ਜਾਂ ਸੰਗੀਤ ਦੀ, ਤੇ ਇਸੇ ਤਰ੍ਹਾਂ ਥੋੜ੍ਹਾ ਬਹੁਤ ਮੈਂ ਲਿਖ ਵੀ ਲੈਂਦਾ।
ਹਾਂ, ਅੱਛਾ ਜੀ, ਬੜੀ ਕਲਾ ਮਾੜਾ ਤੁਹਾਡੇ ਕੋਲ ਹੈ ਨਾ।
ਹਾਂਜੀ ਹਾਂਜੀ, ਨਹੀਂ ਚਲੋ ਮਹਾਰਾਜ ਦੀ ਦਇਆ। ਤੇ ਮੈਨੂੰ ਇਹ ਹੁੰਦਾ ਕਿ ਜੋ ਵੀ ਦਾਤ ਪਰਮੇਸ਼ਰ ਨੇ ਝੋਲੀ ਪਾਈ ਹੈ, ਹੁਣ ਉਹਦਾ ਕਿਉਂਕਿ ਵੰਡ ਛਕਣਾ ਸਿਰਫ ਲੰਗਰ ਨਹੀਂ ਹੈ, ਹੈ ਨਾ।
ਹੂੰ, ਬਿਲਕੁਲ।
ਵੰਡ ਛਕਣਾ ਭਾਵ ਕਿ ਜੋ ਵੀ ਤੁਹਾਡੇ ਹਿੱਸੇ ਆਇਆ ਉਹਨੂੰ ਤੁਸੀਂ ਸੰਗਤਾਂ ਤਾਈਂ ਜਾਂ ਕਮਿਊਨਿਟੀ ਤਾਈਂ ਉਹਦੀ ਸੇਵਾ ਵਾਸਤੇ ਕਿਵੇਂ ਵਰਤਦੇ ਹੋ।
ਹੂੰ
ਸੋ ਜੇ ਮੈਂ ਕਵਿਤਾਵਾਂ ਲਿਖ ਲੈਂਦਾ ਜਾਂ ਸੰਗੀਤ ਬਣਾ ਲੈਂਦਾ, ਤਾਂ ਮੈਂ ਕਿਵੇਂ ਆਪਣੇ ਜੀਵਨ ਨੂੰ ਜਾਂ ਲੋਕਾਂ ਦੇ ਜੀਵਨ ਨੂੰ ਸੋਹਣਾ ਬਣਾਉਣ ਦੇ ਵਿੱਚ ਕਿਵੇਂ ਮਦਦ ਕਰ ਸਕਦਾ, how can I make a difference basically.
ਹੂੰ।
So ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਫਿਰ ਮੈਂ ਜੋ ਜੋ ਵੀ ਲਿਖਿਆ ਹੁੰਦਾ ਜਾਂ ਲਿਖਿਆ ਸੀਗਾ ਹੁਣ ਤੱਕ, ਮੈਂ ਕਿਤਾਬਾਂ ਦੇ ਰੂਪ ਦੇ ਵਿੱਚ ਉਹਨੂੰ ਛਾਪ ਕੇ ਉਸ ਦੇ ਵਿੱਚ ਕਵਿਤਾਵਾਂ ਨੇ, ਲੇਖ ਨੇ, ਔਰ ਉਹ ਸਾਰੀਆਂ ਕਵਿਤਾਵਾਂ ਜਾਂ ਲੇਖ ਉਹ ਧਾਰਮਿਕ ਪੱਖੋਂ, ਅਧਿਆਤਮਿਕ ਪੱਖੋਂ ਜਾਂ ਸਮਾਜਿਕ ਵਿਸ਼ਿਆਂ ਦੇ ਉੱਪਰ ਲੈ ਕੇ ਲਿਖੀਆਂ ਹੋਈਆਂ ਨੇ ਕਿ ਕਿਵੇਂ ਸੋਹਣਾ ਜੀਵਨ ਜੀਆ ਜਾ ਸਕਦਾ ਹੈ, ਖੁਸ਼ੀ ਕਿਵੇਂ ਆਪਾਂ ਹੱਸ ਲੋਕੀ ਖੁਸ਼ੀ ਖੁਸ਼ੀ ਕਰਦੇ ਫਿਰਦੇ ਨੇ, ਹੈ ਨਾ।
ਹਾਂ, ਮੇਰਾ ਮੇਰਾ ਇਹ ਸਵਾਲ ਸੀ ਜਦੋਂ ਮੈਂ ਵੀ ਹਰ ਇੱਕ ਨੂੰ ਚਾਅ ਹੁੰਦਾ ਵੀ ਹਾਂ ਖੁਸ਼ੀਆਂ ਕਿਵੇਂ ਆਉਣਗੀਆਂ, ਸਾਡੇ ਅੱਗੇ ਜਿਹੜੇ ਦੁੱਖ ਨੇ ਉਹ ਕਿਵੇਂ ਦੂਰ ਹੋਣਗੇ, ਅਸੀਂ ਇਹ ਪਰਮਾਤਮਾ ਨਾਲ ਸਿੱਧਾ ਕਿਵੇਂ ਮਿਲ ਸਕਦੇ ਹਾਂ।
ਜੀ
ਅਜਿਹੀਆਂ ਜਿਹੜੀਆਂ ਧਾਰਨਾ ਨੇ ਅਕਸਰ ਬਣੀਆਂ ਹੋਈਆਂ ਨੇ, ਇਹ ਲੋਕ ਜ਼ਿਆਦਾਤਰ ਕਹਿੰਦੇ ਨੇ।
ਜੀ
ਉਹ ਕਿਤਾਬ ਦੇ ਤੁਹਾਡਾ ਜ਼ਿਕਰ ਹੈ, ਦੱਸੋ ਵੀ ਸੱਚ ਵਾਕਈ ਖੁਸ਼ੀਆਂ ਆਉਣਗੀਆਂ ਕਿਵੇਂ?
ਜੀ ਜੀ। <laughs> ਦੇਖੋ, ਖੁਸ਼ੀਆਂ ਜਿਹੜੀਆਂ ਨੇ, ਵੱਡਾ ਜਿਹੜਾ ਮਸਲਾ ਇਹ ਹੈ ਕਿ ਅਸੀਂ ਖੁਸ਼ੀਆਂ ਨੂੰ ਬਾਹਰ ਲੱਭਦੇ ਫਿਰਦੇ ਹਾਂ, ਜਿਹੜੀ ਕਿ ਗੱਲ ਬਿਲਕੁਲ ਅਣਹੋਣੀ ਜਿਹੀ ਗੱਲ ਹੈ।
ਹਾਂ।
ਤੇ ਹੁੰਦਾ ਕੀ ਹੈ, ਖੁਸ਼ੀ ਕਿਤੇ ਬਾਹਰ ਨਹੀਂ ਪਈ ਹੋਈ, ਸਾਡੇ ਅੰਦਰ ਹੀ ਹੈ।
ਹੂੰ
ਸੋ ਇਹਨਾਂ ਕਿਤਾਬਾਂ ਦੇ ਜ਼ਰੀਏ ਵੀ ਮੈਂ ਇਹੀ ਮੈਸੇਜ ਦੇਣ ਦਾ ਜਿਹੜਾ ਕੋਸ਼ਿਸ਼ ਕੀਤੀ ਹੈ ਕਿ ਖੁਸ਼ੀ, ਦੇਖੋ, ਸ਼ੁਕਰਾਨੇ ਵਿੱਚ ਖੁਸ਼ੀ ਹੈ, ਅਰਦਾਸ ਦੇ ਵਿੱਚ ਖੁਸ਼ੀ ਹੈ, ਧੁਰ ਦੇ ਨਾਲ ਜੁੜਨ ਦੇ ਵਿੱਚ ਖੁਸ਼ੀ ਹੈ, ਰਿਸ਼ਤਿਆਂ ਨੂੰ ਸੰਭਾਲਣ ਦੇ ਵਿੱਚ ਖੁਸ਼ੀ ਹੈ।
ਹੂੰ ਹੂੰ, ਠੀਕ ਹੈ, ਬਿਲਕੁਲ ਠੀਕ ਹੈ।
ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਸਾਨੂੰ ਜਿਹੜੀ ਉਹ ਸਟੇਟ ਆਫ ਮਾਈਂਡ ਜਿਹਦੇ ਵਿੱਚ ਅਸੀਂ ਜਿਹੜੀ ਸਾਡੀ ਡਿਫਾਲਟ ਸਟੇਟ ਆਫ ਮਾਈਂਡ ਕਹਿ ਸਕਦੇ ਹਾਂ, ਤੇ ਉਹ ਮਨ ਦੀ ਅਵਸਥਾ ਤਾਈਂ ਅੱਪੜਨ ਤਾਈਂ ਇਹ ਸਾਰੀਆਂ ਚੀਜ਼ਾਂ ਮਦਦ ਕਰਦੀਆਂ ਨੇ।
ਕਿੰਨੀਆਂ ਕੁ ਕਿਤਾਬਾਂ ਜਿਹੜੀਆਂ ਤੁਹਾਡੀਆਂ ਹੁਣ ਤੱਕ ਆਈਆਂ? ਸਭ ਤੋਂ ਪਹਿਲੀ ਤੇ ਦੂਜੀ ਕਿਤਾਬ ਦਾ ਜ਼ਿਕਰ ਕਰੋ ਥੋੜ੍ਹਾ ਜਿਹਾ।
ਦੇਖੋ, ਪਹਿਲੀ ਜੀ ਜੀ ਪਹਿਲੀ ਕਿਤਾਬ ਜਿਹੜੀ ਸੀ ਖੇਮ ਖਜ਼ਾਨਾ, ਖੇਮ ਦਾ ਮਤਲਬ ਖੁਸ਼ੀ, ਕਿ ਇਹ ਖੁਸ਼ੀਆਂ ਦਾ ਖਜ਼ਾਨਾ ਕਰਕੇ ਪਹਿਲੀ ਕਿਤਾਬ ਜਿਹੜੀ ਜੀ ਮੈਂ ਲਿਖੀ ਸੀ, ਤੇ ਸੰਗਤ ਦਾ ਬੜਾ ਭਰਵਾਂ ਹੁੰਗਾਰਾ ਆਇਆ ਤੇ ਮੈਨੂੰ ਵੀ ਪ੍ਰੇਰਣਾ ਮਿਲੀ।
ਖੇਮ ਖਜ਼ਾਨਾ। ਹਾਂ
ਤੇ ਫਿਰ ਮੈਂ ਹੁਣ ਦੂਸਰੀ ਕਿਤਾਬ ਜਿਹੜੀ ਸੁੱਖ ਸੁਨੇਹੜੇ, ਸੁੱਖਾਂ ਦੇ ਸੁਨੇਹੜੇ, ਉਹ ਲੈ ਕੇ ਆਇਆ ਸੀ, ਤੇ ਸੰਗਤ ਨੇ ਉਹਨੂੰ ਵੀ ਬੜਾ ਮਾਣ ਦਿੱਤਾ, ਬੜਾ ਸਤਿਕਾਰ ਦਿੱਤਾ।
ਹਾਂ
ਤੇ ਹੁਣ ਮੈਂ ਕੋਸ਼ਿਸ਼ ਕਰ ਰਿਹਾ ਕਿ ਇਸੇ ਤਰ੍ਹਾਂ ਹੀ ਹੋਰ ਜਿਹੜੀਆਂ ਕਿਤਾਬਾਂ ਲਿਖ ਕੇ ਸੰਗਤ ਦੀ ਸੇਵਾ ਕਰਦਾ ਰਵਾਂ, ਤੇ ਸੰਗਤ ਤਾਈਂ ਇਹ ਮੈਸੇਜ ਜਿਹੜਾ ਗੁਰੂ ਸਾਹਿਬ ਦਾ ਸਿਧਾਂਤ ਹੈ ਬੇਸਿਕਲੀ, ਕਿਉਂਕਿ ਸਾਡੇ ਸਾਡੇ ਵੱਡੇ ਭਾਗ ਨੇ, ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਜੈਸਾ ਗੁਰੂ ਹੈ ਜਿਹਦੇ ਵਿੱਚ ਸਾਰੀਆਂ ਖੁਸ਼ੀਆਂ ਦੇ ਖਜ਼ਾਨੇ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਜਿਹੜਾ ਸਾਡੇ ਕੋਲ ਹੈ।
ਹੂੰ
ਤੇ ਮੈਂ ਤਾਂ ਉਸ ਸਿਧਾਂਤ ਨੂੰ ਲੈ ਕੇ, ਉਸ ਫਲਸਫੇ ਨੂੰ ਲੈ ਕੇ ਮੁੱਖ ਰੱਖ ਕੇ ਕਿਵੇਂ ਨਾਮ ਦੇ ਨਾਲ ਜੁੜ ਕੇ, ਧੁਰੇ ਦੇ ਨਾਲ ਜੁੜ ਕੇ ਅਸੀਂ ਟਿਕਾਓ ਪ੍ਰਾਪਤ ਕਰ ਸਕਦੇ ਹਾਂ ਅੱਜ ਦੀ ਭੱਜ ਦੌੜ ਵਾਲੀ ਜ਼ਿੰਦਗੀ ਦੇ ਵਿੱਚ।
ਧਰਮ ਪਰਿਵਰਤਨ ਦੀਆਂ ਆਪਣੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਵੀ ਜਿਹੜੇ ਸਾਡੇ ਕੁਝ ਸਿੱਖ ਭਾਈਚਾਰੇ ਦੇ ਲੋਕ ਲੋਕ ਨੇ ਜਾਂ ਫਿਰ ਕੋਈ ਹੋਰ ਕਮਿਊਨਿਟੀ ਦੇ ਲੋਕ ਨੇ, ਆਪਣਾ ਧਰਮ ਪਰਿਵਰਤਨ ਕਰਾ ਕੇ ਕ੍ਰਿਸਚਨ ਭਾਈ ਭਾਈਚਾਰੇ ਦੇ ਵਿੱਚ ਜਾ ਰਹੇ ਨੇ, ਫਿਰ ਇੱਦਾਂ ਦੀ ਸਥਿਤੀ ਕਿਉਂ ਪੈਦਾ ਹੋ ਰਹੀ ਹੈ?
ਜੀ ਜੀ
ਕੀ ਲੱਗਦਾ ਕਿ ਸੰਸਥਾਵਾਂ ਦੀ ਕਮੀ ਹੈ ਜਾਂ ਫਿਰ ਉਹ ਜਿਹੜਾ ਆਪਾਂ ਨੂੰ ਸਿੱਖ ਭਾਈਚਾਰੇ ਨੂੰ ਮਾਣ ਸਤਿਕਾਰ ਮਿਲਣਾ ਚਾਹੀਦਾ ਉਹ ਨਹੀਂ ਮਿਲ ਰਿਹਾ?
ਜੀ ਬਿਲਕੁਲ, ਜਿਹੜਾ ਤੁਹਾਡਾ ਸਵਾਲ ਹੈ ਬੜਾ ਇੱਕ ਨਾਜ਼ੁਕ ਸਵਾਲ ਹੈ, ਜਿਹੜਾ ਤੁਹਾਡੇ ਪਿਛਲੇ ਸਵਾਲ ਦੇ ਨਾਲ ਮੈਂ ਥੋੜ੍ਹਾ ਜਿਹਾ ਕਨੈਕਟ ਵੀ ਕਰਨਾ ਚਾਹੁੰਦਾ ਕਿ ਰਾਗੀ ਸਿੰਘ ਜਾਂ ਪ੍ਰਚਾਰਕ ਜਿੰਨੇ ਵੀ ਨੇ, ਉਹਨਾਂ ਨੂੰ ਸੰਗਤ ਵੱਲੋਂ ਜਿੰਨਾ ਬਣਦਾ ਮਾਣ ਸਤਿਕਾਰ ਮਿਲਣਾ ਚਾਹੀਦਾ, ਮੈਨੂੰ ਲੱਗਦਾ ਕਿ ਉਹਨਾਂ ਸ਼ਾਇਦ ਨਹੀਂ ਵੀ ਮਿਲਦਾ।
ਹੂੰ
ਜਿਹੜੇ ਤਾਂ ਪਰਿਵਾਰ ਜਾਂ ਜਿਹੜੇ ਜਿੱਥੇ ਇਸ ਚੀਜ਼ ਨੂੰ ਸਮਝਦੇ ਆ, ਜਿਹੜੇ ਜੁੜੇ ਹੋਏ ਆ, ਉਹ ਤੇ ਕਰਦੇ ਨੇ, ਪਰ ਆਮ ਜਿਹੜੀ ਸੰਗਤ ਹੈ, ਆਮ ਪੰਜਾਬ ਦੇ ਲੋਕ ਨੇ ਜਿਹੜੇ, ਮੈਨੂੰ ਇਹ ਲੱਗਦਾ ਕਿ ਉਹਨਾਂ ਨੂੰ ਵੀ ਵੱਧ ਤੋਂ ਵੱਧ ਸਤਿਕਾਰ ਕਰਨਾ ਚਾਹੀਦਾ, ਚਾਹੇ ਉਹ ਮਾਇਕ ਪੱਖੋਂ ਹੋਵੇ, ਚਾਹੇ ਉਹ ਵੈਸੇ ਸਤਿਕਾਰ ਕਰਨਾ ਹੋਵੇ। ਜਦੋਂ ਅਸੀਂ ਦੇਖਦੇ ਹਾਂ, ਜਦੋਂ ਕਿਸੇ ਸਿੰਗਰ ਦਾ ਅਖਾੜਾ ਲੱਗਦਾ ਤਾਂ ਲੋਕੀ ਪਤਾ ਨਹੀਂ ਕਿੰਨੇ ਕਿੰਨੇ ਹਜ਼ਾਰਾਂ ਲੱਖਾਂ ਦੀਆਂ ਟਿਕਟਾਂ ਲੈ ਕੇ ਵੀ ਜਾ ਰਹੇ ਨੇ।
ਹੂੰ ਹੂੰ ਬਿਲਕੁਲ ਠੀਕ ਹੈ।
ਅੱਜ ਵੀ ਇਹ ਵਰਤਾਰੇ ਵਰਤ ਰਹੇ ਨੇ, ਹੈ ਨਾ? ਪਰ ਜਦੋਂ ਕੋਈ
ਆਪਾਂ ਦੂਰ ਜਾਣ ਦੀ ਲੋੜ ਨਹੀਂ, ਆਪਾਂ ਦਲਜੀਤ ਦੇ ਸ਼ੋਅ ਦੀ ਗੱਲ ਕਰ ਲਈਏ। ਜੇਕਰ ਆਪਾਂ ਦਲਜੀਤ ਦਾ ਸ਼ੋਅ ਹੋ ਰਿਹਾ, ਦੇਖੋ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਰੁਪਏ ਦੀ ਜਿਹੜੀ ਟਿਕਟ ਆ ਉਹ ਵਿਕ ਰਹੀ ਹੈ, ਲੋਕ ਜਾ ਵੀ ਰਹੇ ਨੇ।
ਜੀ ਜੀ
ਜਦੋਂ ਆਪਾਂ ਰਾਗੀ ਸਿੰਘ ਨੂੰ ਬੁਲਾਉਣਾ ਹੁੰਦਾ, ਜੇ ਅਗਲਾ ਕਹਿ ਦਿੰਦਾ ਮੇਰੀ ਗਿਆਰਾਂ ਹਜ਼ਾਰ ਰੁਪਏ ਭੇਟਾ ਹੈ ਭਾਜੀ, ਤੁਸੀਂ ਇਕਵੰਜਾ ਸੌ ਲੈ ਲਿਓ।
ਜੀ
ਇਹ ਬੜਾ ਜਿਹੜਾ ਟ੍ਰੈਡੀਸ਼ਨ ਦਾ ਟ੍ਰੈਂਡ ਜਿਹਾ ਚੱਲ ਗਿਆ, ਇਹ ਸਮਝੋ ਵੀ ਕਾਰਨ ਤਾਂ ਕਿਤੇ ਹੈ ਕੋਈ।
ਜੀ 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 ਬਿਲਕੁਲ ਬਿਲਕੁਲ। ਮੈਂ ਸਮਝਦਾ ਕਿ ਰਾਗੀ ਸਿੰਘ ਵੀ ਇੱਕ ਉਹਦੀ ਇੱਕ ਕਿਰਤ ਹੈ, ਜੇ ਕਿਸੇ ਰਾਗੀ ਸਿੰਘ ਦੀ ਕਿਰਤ ਹੈ ਤੇ ਮੈਨੂੰ ਇਹ ਸਮਝਦਾ ਉਹਨੂੰ ਕਿਰਤ ਦਾ ਜਿਹੜਾ ਪੂਰਾ ਮਿਲਣਾ ਚਾਹੀਦਾ, ਕਿਉਂਕਿ ਇੱਕ ਰਾਗੀ ਸਿੰਘ ਵੀ ਕੋਈ ਐਵੇਂ ਨਹੀਂ ਬਣ ਜਾਂਦਾ, ਜਾਂ ਕੋਈ ਕਥਾਵਾਚਕ ਹੈ ਜਾਂ ਰਾਗੀ ਸਿੰਘ ਹੈ, ਗੁਰੂ ਕਾ ਢਾਡੀ ਹੈ, ਉਹਦੇ ਪਿੱਛੇ ਵੀ ਬੜੀ ਮਿਹਨਤ ਹੁੰਦੀ ਹੈ, ਬੜਾ ਉਹਨੇ ਸਮਾਂ ਲਾਇਆ ਹੁੰਦਾ, ਰਾਗਾਂ ਦੀ ਮਿਹਨਤ ਕੀਤੀ ਹੁੰਦੀ ਹੈ, ਸੰਗੀਤ ਦੀ ਵਿੱਦਿਆ ਲਈ ਹੁੰਦੀ ਹੈ, ਫਿਰ ਗੁਰਮਤਿ ਦੀ ਜਿਹੜੀ ਸੇਧ ਲੈਣੀ, ਸੰਥਿਆ ਲੈਣੀ, ਗੁਰਬਾਣੀ ਨੂੰ ਸਮਝਣਾ, ਇਤਿਹਾਸ ਨੂੰ ਜਾਣਨਾ, ਇੱਕ ਆਪਣੇ ਆਪ ਦੇ ਵਿੱਚ ਇਹ ਇੱਕ ਪੂਰਾ ਇੱਕ ਇੱਕ ਪੜ੍ਹਾਈ ਹੈ, ਇੱਕ ਵਿੱਦਿਆ ਹੈ।
ਹੂੰ ਬਿਲਕੁਲ। ਹੂੰ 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 ਬਿਲਕੁਲ
ਤੇ ਜਿਹੜੇ ਚੰਗੇ ਰਾਗੀ ਪ੍ਰਚਾਰਕ ਢਾਡੀ ਹੈਗੇ ਨੇ, ਉਹ ਉਹਨਾਂ ਦੀ ਪੂਰੀ ਮਿਹਨਤ ਹੁੰਦੀ ਹੈ ਤੇ ਉਹਨਾਂ ਦਾ ਮਿਹਨਤਾਨਾ ਵੀ ਮੈਨੂੰ ਸਮਝਦਾ ਸੰਗਤ ਨੂੰ ਦੇਣਾ ਚਾਹੀਦਾ, ਪੂਰਾ ਸਤਿਕਾਰ ਕਰਨਾ ਚਾਹੀਦਾ। ਤੇ ਚਾਹੇ ਉਹ ਇੱਥੇ ਕਰਨ, ਚਾਹੇ ਬਾਹਰ ਕਰਨ, ਜਿੱਥੇ ਮਰਜ਼ੀ ਕਰਨ, ਪ੍ਰਚਾਰ ਦੀ ਤਾਂ ਲੋੜ ਬਹੁਤ ਹੈ ਔਰ ਕਰ ਵੀ ਰਹੇ ਨੇ।
ਬਿਲਕੁਲ।
ਜਿਵੇਂ ਤੁਸੀਂ ਧਰਮ ਪਰਿਵਰਤਨ ਦੀ ਗੱਲ ਕੀਤੀ, ਇੱਥੇ ਹੋ ਰਿਹਾ, ਜਿਹੜਾ ਪਰਿਵਰਤਨ ਹੋ ਰਿਹਾ ਜਾਂ ਜਿਹੜੇ ਲੋਕ ਕਰ ਰਹੇ ਨੇ ਉਹ ਆਪਣੀ ਕਮੀ ਕਰਕੇ ਕਰ ਰਹੇ ਨੇ, ਹਨਾ, ਇਸ ਦੇ ਵਿੱਚ। ਪਰ ਇਹ ਹੈ ਵੀ ਪ੍ਰਚਾਰ ਜਿੰਨਾ ਹੋ ਜਾਏ ਉਨਾ ਥੋੜ੍ਹਾ।
ਹੂੰ
ਖਾਲਸਾ ਫੁਲਵਾੜੀ ਸ਼ੁਰੂ ਕਰਨ ਦਾ ਵੀ ਮਕਸਦ ਸਾਡਾ ਇਹ ਸੀ ਵੀ ਅਸੀਂ ਕਿਸ ਤਰੀਕੇ ਦੇ ਨਾਲ ਅਸੀਂ ਯੋਗਦਾਨ ਪਾ ਸਕਦੇ ਹਾਂ। ਦੇਖੋ, ਕੋਈ ਕਿਸ ਤਰ੍ਹਾਂ ਸੇਵਾ ਕਰਦਾ, ਕੋਈ ਕਿਸ ਤਰ੍ਹਾਂ ਸੇਵਾ ਕਰਦਾ, ਕਿਸੇ ਨੂੰ ਪਰਮੇਸ਼ਰ ਨੇ ਕਿੱਧਰਲੇ ਪਾਸੇ ਤੋਰਿਆ, ਕੋਈ ਕਿੱਧਰਲੇ ਪਾਸੇ ਤੁਰਿਆ ਹੋਇਆ। ਆਪਣੇ ਰੰਗ ਸਭ ਕੋ ਰਚੈ, ਜਿਤ ਪ੍ਰਭ ਲਾਇਆ ਤਿਤ ਤਿਤ ਲਗੈ। ਤੇ ਪਰ ਜਿਹੜੀ ਸਾਡੇ ਹਿੱਸੇ ਸੇਵਾ ਆਈ ਅਸੀਂ ਉਹ ਕਰ ਰਹੇ ਹਾਂ। ਸੋ ਮੈਨੂੰ ਇਹ ਲੱਗਦਾ ਕਿ ਜਿਹੜੇ ਜਿਹਦੇ ਹਿੱਸੇ ਜਿਹੜੀ ਜਿਹੜੀ ਸੇਵਾ ਆਈ ਹੈ ਉਹ ਕਰ ਰਿਹਾ, ਉਹਨੂੰ ਕਰਨੀ ਚਾਹੀਦੀ ਹੈ, ਵੱਧ ਚੜ੍ਹ ਕੇ ਕਰਨੀ ਚਾਹੀਦੀ ਹੈ ਤੇ ਸੰਗਤ ਨੂੰ ਇਸ ਚੀਜ਼ ਨੂੰ ਪਛਾਣਨਾ ਚਾਹੀਦਾ ਤੇ ਸਹਿਯੋਗ ਕਰਨਾ ਚਾਹੀਦਾ ਵੱਧ ਤੋਂ ਵੱਧ।
ਪਰ ਜਾਂਦੇ ਜਾਂਦੇ ਖਾਸ ਤੌਰ 'ਤੇ ਕੁਛ ਕਹਿਣਾ ਚਾਹੁੰਦੇ ਹੋ, ਕਿਉਂਕਿ ਸਮਾਂ ਇੱਕ ਦੋ ਮਿੰਟ ਦਾ ਹੀ ਬਚਿਆ।
ਦੇਖੋ, ਮੈਂ ਇਹੀ ਕਹਿਣਾ ਵੀ ਸਮੇਂ ਸਮੇਂ ਦੀ ਤੁਸੀਂ ਗੱਲ ਕੀਤੀ ਹੈ ਵੀ ਸਮਾਂ ਵਾਕਈ ਬੜੀ ਕੀਮਤੀ ਚੀਜ਼ ਹੈ, ਆਪਣੇ ਸਮੇਂ ਦੀ ਬਰਬਾਦੀ ਨਾ ਕਰੋ।
ਹੂੰ
ਮੈਂ ਇਹੀ ਕਹਿਣਾ ਚਾਹੁੰਦਾ ਅੱਜ ਦੇ ਯੂਥ ਨੂੰ ਵੀ, ਅੱਜ ਦੇ ਜਿਹੜੇ ਵੀ ਸਾਡੇ ਪ੍ਰੋਗਰਾਮ ਦੇਖਣ ਵਾਲੇ ਵੀ ਹੈ, ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਤੇ ਚੜ੍ਹਦੀ ਕਲਾ, ਤੁਹਾਡਾ ਚੈਨਲ ਦਾ ਨਾਮ ਵੀ ਚੜ੍ਹਦੀ ਕਲਾ, ਬੜਾ ਸੋਹਣਾ ਨਾਮ ਹੈ। ਦੇਖੋ, ਸਿੱਖ ਹਰ ਰੋਜ਼ ਹਰ ਰੋਜ਼ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਹੂੰ ਇਹ ਪਾਣੀ ਦਾ
ਦੇਖੋ, ਇਹ ਛੋਟੀ ਜਿਹੀ ਗੱਲ ਦੇ ਵਿੱਚ ਹੀ ਚਾਰ ਚੀਜ਼ਾਂ ਮੰਗ ਰਿਹਾ ਸਿੱਖ।
ਹੂੰ
ਸਿੱਖ ਮੰਗ ਰਿਹਾ ਨਾਨਕ ਨਾਮ ਮੰਗ ਰਿਹਾ, ਚੜ੍ਹਦੀ ਕਲਾ ਮੰਗ ਰਿਹਾ, ਭਾਣਾ ਮੰਗ ਮੰਗ ਰਿਹਾ, ਤੇਰੇ ਭਾਣੇ ਸਰਬੱਤ ਦਾ ਭਲਾ ਮੰਗ ਰਿਹਾ।
ਸਰਬੱਤ ਦਾ ਬਿਲਕੁਲ।
ਇਹ ਚਾਰ ਚੀਜ਼ਾਂ ਛੋਟੀ ਜਿਹੀ ਲਾਈਨ ਦੇ ਵਿੱਚ ਹੀ ਆ ਗਈਆਂ, ਕਿੱਡਾ ਵੱਡਾ ਕਨਸੈਪਟ ਹੈ।
ਹੂੰ
ਸੋ ਇਹ ਅਗਰ ਚਾਰੇ ਚੀਜ਼ਾਂ ਹੀ ਆਪਾਂ ਜੇ ਕਹੀਏ ਵੀ ਇਹਨੂੰ ਹੀ ਆਪਾਂ ਆਧਾਰ ਬਣਾ ਲਈਏ ਜੀਵਨ ਦਾ, ਤਾਂ ਮੈਨੂੰ ਲੱਗਦਾ ਕਿ ਅਸੀਂ ਸਾਡਾ ਜੀਵਨ ਇੰਨਾ ਕੁ ਸੋਹਣਾ ਬਣ ਜਾਊਗਾ ਕਿ ਅਸੀਂ ਆਪਣਾ ਤਾਂ ਕੀ ਸਾਰੀ ਦੁਨੀਆ ਦਾ ਭਲਾ ਕਰ ਸਕਦੇ ਹਾਂ।
ਠੀਕ।
ਸੋ ਇਹ ਆ ਵੀ ਸਮੇਂ ਦੀ ਬਰਬਾਦੀ ਨਾ ਕਰੋ, ਚੰਗਾ ਕੰਟੈਂਟ ਦੇਖੋ, ਚੰਗਾ ਕੰਟੈਂਟ ਆਪਣੇ ਬੱਚਿਆਂ ਨੂੰ ਦਿਖਾਓ। ਜੇ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਸੇਵਾ ਕਰਦਾ, ਕੋਈ ਆਪਣਾ ਭੈਣ ਭਰਾ ਕੋਈ ਕਮਿਊਨਿਟੀ ਦੇ ਵਿੱਚ, ਉਹਦੀਆਂ ਲੱਤਾਂ ਨਾ ਖਿੱਚੋ, ਉਹਨੂੰ ਸਪੋਰਟ ਕਰੋ।
ਹੂੰ ਬਿਲਕੁਲ
ਤੇ ਇਸ ਕਿਉਂਕਿ ਅਸੀਂ ਜੇ ਵਧਣਾ ਤਾਂ ਸਾਰਿਆਂ ਨੇ ਵਧਣਾ, ਤੇ ਲੱਤਾਂ ਖਿੱਚਾਂਗੇ ਤਾਂ ਅਸੀਂ ਫਿਰ ਟੁੱਟ ਜਾਵਾਂਗੇ।
ਬਿਲਕੁਲ।
ਅਸੀਂ ਫਿਰ ਉਹ ਜਿਸ ਕੰਮ ਲਈ ਅਸੀਂ ਆਏ ਹਾਂ ਉਹ ਅਸੀਂ ਅਧੂਰੇ ਰਹਿ ਜਾਣਗੇ।
ਉਹ ਕੰਮ ਅਧੂਰਾ ਰਹਿ ਜਾਏਗਾ।
ਇਸ ਕਰਕੇ ਸਪੋਰਟ ਕਰੋ ਇੱਕ ਦੂਜੇ ਨੂੰ, ਵੱਧ ਤੋਂ ਵੱਧ ਸਪੋਰਟ ਕਰੋ।
ਬਿਲਕੁਲ।
ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ।
ਹੂੰ
ਸੋ ਦੂਜੇ ਦਾ ਬੁਰਾ ਨਾ ਤੱਕੋ, ਸਰਬੱਤ ਦਾ ਭਲਾ ਮੰਗੋ। ਇਹੀ ਗੁਰੂ ਸਾਹਿਬ ਦਾ ਸੰਦੇਸ਼ ਹੈ, ਇਹੀ ਅੱਜ ਦੇ ਪ੍ਰੋਗਰਾਮ ਦਾ ਵੀ ਮੈਨੂੰ ਲੱਗਦਾ ਇਹੀ ਵਿਚਾਰ ਹੈ।
ਠੀਕ ਠੀਕ ਹੈ। ParminderSingh ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਟੂਡੀਓ ਦੇ ਵਿੱਚ ਆਏ।
ਧੰਨਵਾਦ ਜੀ, thank you so much.
ਸੋ ਬਿਲਕੁਲ ਸਰਦਾਰ ParminderSingh ਜੀ Australia ਵਾਲੇ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਖੁੱਲ੍ਹ ਕੇ ਗੱਲਾਂ ਬਾਤਾਂ ਕਰੀਆਂ, ਆਪਣੇ ਜੀਵਨ ਬਾਰੇ ਵੀ ਗੱਲਾਂ ਬਾਤਾਂ ਕਰੀਆਂ, ਜਿਹੜੇ ਉਹਨਾਂ ਦਾ ਪ੍ਰੋਜੈਕਟ ਆ ਰਿਹਾ ਉਹਨਾਂ ਬਾਰੇ ਵੀ ਗੱਲਾਂ ਬਾਤਾਂ ਕਰੀਆਂ, ਕਿਸ ਤਰੀਕੇ ਦੇ ਨਾਲ ਜਿਹੜਾ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਰਹੇ ਨੇ, ਕੀ ਵੱਖਰਾ ਤਰੀਕਾ ਹੈ ਐਨੀਮੇਸ਼ਨ ਤਰੀਕੇ ਦੇ ਨਾਲ ਬੱਚਿਆਂ ਨੂੰ ਜੋੜਨਾ, ਇੰਨੇ ਪ੍ਰੋਜੈਕਟ ਚਲਾਉਣੇ, ਉਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਸਾਂਝੀਆਂ ਕੀਤੀਆਂ ਨੇ। ਸੋ ਉਮੀਦ ਕਰਦੇ ਹਾਂ ਵੀ ਤੁਹਾਨੂੰ ਜਿਹੜਾ ਪ੍ਰੋਗਰਾਮ ਹੈ ਬਹੁਤ ਪਸੰਦ ਆਇਆ ਹੋਵੇਗਾ। ਦਰਸ਼ਕੋ, ਤੁਸੀਂ ਵੀ ਜਿਹੜਾ ਹੈ ਖਾਸ ਤੌਰ ਤੇ ਆਪਣੇ ਸੁਨੇਹੇ ਭੇਜਿਆ ਕਰੋ, ਮੈਸੇਜ ਭੇਜਿਆ ਕਰੋ, ਤਾਂ ਜੋ ਅਸੀਂ ਅਗਲਾ ਪ੍ਰੋਗਰਾਮ ਆ ਉਹ ਵਧੀਆ ਤਰੀਕੇ ਦੇ ਨਾਲ ਹੋਰ ਬਿਹਤਰ ਕਰ ਸਕੀਏ। ਮੈਨੂੰ ਤੇ ਮੇਰੇ ਗੈਸਟ ਨੂੰ ਇਜਾਜ਼ਤ, ਧੰਨਵਾਦ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ। Gurbani, news, music, entertainment show ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ ਚੜ੍ਹਦੀ ਕਲਾ ਮੀਡੀਆ ਨੈਟਵਰਕ ਐਪ।
For all your immigration family law needs, call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market, or scan Q R code to contact us. Taba Indian Cuisine, Tracy, find authentic Indian cuisine in Tracy, or scan Q R code to contact us. Bila Market, scan Q R code to contact us. Simi Valley Family Dental Office, or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.